ਨੇ। ਜਦੋਂ ਸਾਡੇ ਹੱਥ ਹਰਾ ਪੈਨ ਆ ਗਿਆ, ਸਾਡੇ ਹੱਥ ਕਲਮ ਆ ਗਈ, ਆਉਣ ਸਾਰ ਅਸੀਂ ਇਹਨਾਂ ਨੂੰ ਰੈਗੂਲਰ ਕਰਾਂਗੇ। ਇਹਨਾਂ ਦਾ ਜੋ ਸਰਵਿਸ ਹੈ ਉਹਨੂੰ ਅਸੀਂ ਰੈਗੂਲਰ ਕਰਕੇ ਸਾਰੇ ਭੱਤੇ ਸਮੇਤ ਫੁੱਲ ਤਨਖਾਹ ਦੇਵਾਂਗੇ। ਪਰ ਜਿਹੜਾ ਇਹ ਬਦਲਾਅ ਸਾਡੇ ਤੇ ਉਲਟ ਭਾਰੂ ਪੈ ਗਿਆ। ਸਾਡੇ 6-7 ਬੰਦਿਆਂ ਕੋਲੋਂ ਇਹਨਾਂ ਨੇ ਰੁਜ਼ਗਾਰ ਖੋਹ ਲਿਆ, ਉਹਨਾਂ ਦਾ ਕੰਟਰੈਕਟ ਨਹੀਂ ਵਧਾਇਆ। 5 ਨੰਬਰ ਤੋਂ ਕਹਿੰਦੇ ਜੇ ਥੱਲੇ ਨੰਬਰ ਲੱਗਿਆ ਤੁਹਾਡੀ ਨੌਕਰੀ ਖਤਮ। ਦੇਖੋ ਨਿਆਂ ਇਹਨਾਂ ਦਾ। ਨਵੇਂ ਨਵੇਂ ਜੋ ਵੀ ਗੌਰਮੈਂਟ ਪ੍ਰੋਜੈਕਟ ਲਾਂਚ ਕਰਦੀ ਹੈ, ਉਹਨਾਂ ਦੀ ਪਬਲਿਸਿਟੀ ਕਰਨਾ, ਲੋਕਾਂ ਵਿੱਚ ਲੈ ਕੇ ਜਾਣਾ ਗੌਰਮੈਂਟ ਦੇ ਕੰਮਾਂ ਨੂੰ ਸਾਡਾ ਮੁੱਖ ਕੰਮ ਹੈ। ਤੇ ਅਸੀਂ ਪਿਛਲੇ 2 ਸਾਲਾਂ ਤੋਂ ਸਾਨੂੰ ਭੱਤੇ ਨਹੀਂ ਦਿੱਤੇ ਪਿੰਡਾਂ ਜਾਣ ਵਾਸਤੇ, ਅਸੀਂ ਸੇਵਾ ਦੇ ਤੌਰ ਤੇ ਕੰਮ ਕਰਦੇ ਆ ਰਹੇ ਹਾਂ ਵੀ ਚਲੋ ਅੱਜ ਨਹੀਂ ਤਾਂ ਭਲਕੇ ਗੌਰਮੈਂਟ ਸਾਡੇ ਪੈਸੇ ਦੇਊਗੀ, ਪਰ ਇਹਨਾਂ ਨੇ ਸਾਨੂੰ ਮਜਬੂਰ ਕਰਤਾ।
ਹਾਂ, ਬਦਲਾਅ ਜਿਹੜੇ ਦਿੱਲੀ ਤੋਂ ਆ ਹੁਣ ਆਈ ਹੈ ਟੀਮ, ਇੱਥੇ ਫਿਰਦੇ ਆ, ਕੋਈ ਚੇਅਰਮੈਨ ਫਲਾਨਾ ਲਾਤਾ, ਕਿਸੇ ਡਿਪਾਰਟਮੈਂਟ ਦਾ ਕੋਈ ਲਾਤਾ, ਉਹਨਾਂ ਲਈ ਜ਼ਰੂਰ ਬਦਲਾਅ ਹੈ। ਸਾਡੇ ਲਈ ਕੋਈ ਬਦਲਾਅ ਨਹੀਂ, ਕਿਉਂਕਿ ਅਸੀਂ ਤਾਂ ਜਿੰਨੀਆਂ ਤਨਖਾਹਾਂ ਲੈ ਰਹੇ ਸੀ, ਸਾਨੂੰ ਤਾਂ ਉਹਦੇ ਉੱਤੇ ਵੀ ਇਹਨਾਂ ਨੇ ਕੱਟ ਮਾਰਤਾ। ਉਹ ਭਗਵੰਤ ਮਾਨ ਜੀ ਅਕਸਰ ਹੀ ਸਟੇਜਾਂ ਤੇ ਬੋਲਦੇ ਹੁੰਦੇ ਆ ਅੰਤ ਤੇ ਅੱਤ। ਹੁਣ ਅੱਤ ਇਹਨਾਂ ਨੇ ਚੱਕੀ ਹੋਈ ਹੈ ਤੇ ਅੰਤ ਇਹਨਾਂ ਦਾ ਹੋ ਜਾਣਾ।
ਐਤਕੀ ਸਰਕਾਰ ਨੇ ਬਹੁਤ ਹੀ ਜਿਹੜੀ ਘਿਨਾਉਣੀ ਹਰਕਤ ਕੀਤੀ ਹੈ ਵੀ ਜਿਹੜਾ ਪਿਛਲੇ ਸਮਿਆਂ ਤੋਂ ਸਾਨੂੰ 10% ਇੰਕਰੀਮੈਂਟ ਮਿਲ ਰਿਹਾ ਸੀ, ਉਹ ਸਾਡਾ ਐਤਕੀ ਭੱਤੇ ਬੰਦ ਕਰਨ ਦੇ ਬਾਅਦ ਉਹ ਵੀ ਕੱਟ ਮਾਰਤਾ।
ਸਾਡੀਆਂ ਤਨਖਾਹਾਂ ਬੇਲਦਾਰ, ਮਾਲੀ, ਪੰਪ ਆਪਰੇਟਰ, ਫਿਟਰ, ਇਹਨਾਂ ਤੋਂ ਵੀ ਸਾਡੀਆਂ ਤਨਖਾਹਾਂ ਬਹੁਤ ਘੱਟ ਨੇ। ਹੁਣ ਤੱਕ ਜਿੰਨਾ ਬਰਦਾਸ਼ਤ ਕੀਤਾ ਉਹਦਾ ਅੰਤ ਹੋ ਗਿਆ। ਇਸ ਤੋਂ ਬਾਅਦ ਜੋ ਵੀ ਸੰਘਰਸ਼ ਹੋਊਗਾ ਉਹ ਆਰ ਪਾਰ ਦਾ ਹੀ ਹੋਊਗਾ। ਚਾਹੇ ਕੁਝ ਵੀ ਕਰੀਏ, ਚਾਹੇ ਸਾਨੂੰ ਕੁਰਬਾਨੀਆਂ ਵੀ ਦੇਣੀਆਂ ਪੈ ਜਾਣ, ਅਸੀਂ ਉਸ ਹਰੇ ਪੈਨ ਨੂੰ ਚਲਵਾ ਕੇ ਛੱਡਾਂਗੇ।
ਜਿਵੇਂ ਇਹਨਾਂ ਨੇ ਸਰਕਾਰ ਬਣਾ ਲਈ ਧਰਨਿਆਂ ਤੇ ਬੈਠ ਬੈਠ, ਅਸੀਂ ਵੀ ਧਰਨਿਆਂ ਤੇ ਬੈਠ ਕੇ ਆਪਦੀਆਂ ਮੰਗਾਂ ਮਨਵਾ ਸਕਦੇ ਹਾਂ। ਜੇ ਇਹ ਸੜਕਾਂ ਤੇ ਬੈਠ ਕੇ ਲੋਕਾਂ ਦੇ ਧਰਨਿਆਂ 'ਚ ਬੈਠ ਕੇ ਲੋਕਾਂ ਨੂੰ ਕਹਿ ਸਕਦੇ ਵੀ ਅਸੀਂ ਤੁਹਾਡੇ ਵਰਗੇ ਹਾਂ, ਤੇ ਅਸੀਂ ਵੀ ਸੜਕਾਂ ਤੇ ਬੈਠ ਕੇ ਅਸੀਂ ਵੀ ਕਵਾਂਗੇ ਯਾਰ ਵੀ ਅਸੀਂ ਤੁਹਾਡੇ ਵਾਸਤੇ ਕੰਮ ਕਰ ਰਹੇ ਹਾਂ।
ਵੱਡਾ ਦੁੱਖ ਤਾਂ ਇਹੀ ਹੈ ਵੀ ਵੋਟਾਂ ਬਹੁਤ ਪਾਈਆਂ ਤੇ ਪਵਾਈਆਂ ਵੀ ਬਹੁਤ। ਅਕਸਰ ਹਰੇਕ ਨੂੰ ਕਹਿੰਦੇ ਸੀ ਵੀ ਯਾਰ ਐਤਕੀ ਬਦਲਾਅ ਕਰ ਲਓ, ਕੋਈ ਗੱਲ ਨਹੀਂ, ਜਿੱਥੇ ਇੰਨਾ ਚਿਰ ਉਹਨਾਂ ਨੂੰ ਦੇਖ ਲਿਆ, ਐਤਕੀ ਇਹਨਾਂ ਨੂੰ ਵੀ ਵੇਖ ਲਈਏ, ਪਾਈਆਂ ਜੀ। ਪਰ ਹੁਣ ਆਪਦੇ ਆਪ ਤੇ ਮਤਲਬ ਇਹ ਮਹਿਸੂਸ ਹੁੰਦਾ ਵੀ ਆਪਾਂ ਗਲਤ ਕਰਿਆ।
Lok Awaz TV ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਪੰਜਾਬ ਸਰਕਾਰ ਨੇ ਵੱਡੇ ਵੱਡੇ ਬੋਰਡ, ਬੈਨਰ, ਪੋਸਟਰ ਲਗਾਏ ਸੀ ਕਿ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇਗਾ ਤੇ ਬੜੇ ਵਾਰ ਇਹ ਵੀ ਕਹਿ ਦਿੱਤਾ ਗਿਆ ਕਿ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰ ਦਿੱਤਾ ਗਿਆ। ਉਹਨਾਂ ਦੇ ਚੋਣ ਮੈਨੀਫੈਸਟੋ ਦੇ ਵਿੱਚ ਵੀ ਤੇ ਉਹਨਾਂ ਦੇ ਨਾਲ ਹੀ ਜਿਹੜੀਆਂ ਦੂਜੇ ਸੂਬਿਆਂ 'ਚ ਸੱਤਾ 'ਚ ਆਉਣ ਤੋਂ ਬਾਅਦ ਐਡਾਂ ਚੱਲੀਆਂ ਉਹਦੇ ਵਿੱਚ ਵੀ ਸੀ। ਪਰ ਕੱਚੇ ਮੁਲਾਜ਼ਮਾਂ ਨੂੰ ਪੱਕੇ ਤਾਂ ਕੀ ਕਰਨਾ ਸੀ, ਸਾਡੇ ਨਾਲ ਵਾਟਰ ਐਂਡ ਸੈਨੀਟੇਸ਼ਨ ਵਿਭਾਗ ਦੇ ਕਰਮਚਾਰੀ ਨੇ ਜਿਨ੍ਹਾਂ ਨੂੰ ਪੱਕੇ ਤਾਂ ਕਰਨਾ ਦੂਰ ਦੀ ਗੱਲ ਹੈ, ਉਹਨਾਂ ਦੀਆਂ ਤਨਖਾਹਾਂ ਵੀ ਘਟਾ ਦਿੱਤੀਆਂ ਗਈਆਂ। ਗੱਲਬਾਤ ਕਰਦੇ ਹਾਂ, ਮਾਮਲਾ ਕੀ ਹੈ, ਜਾਣਦੇ ਹਾਂ ਸਾਰੀ ਗੱਲਬਾਤ। ਬਾਈ, ਕੀ ਮਾਮਲਾ ਸਾਰਾ?
ਧੰਨਵਾਦ ਮਨਿੰਦਰ ਜੀ। ਮੈਂ ਜਗਸੀਰ ਸਿੰਘ, ਸੂਬਾ ਪ੍ਰਧਾਨ, ਬਲਾਕ ਕੋਆਰਡੀਨੇਟਰ ਯੂਨੀਅਨ, ਜਲ ਸਪਲਾਈ ਤੇ ਸੈਨੀਟੇਸ਼ਨ ਵਿਭਾਗ ਤੋਂ।
ਦਰਅਸਲ ਮਨਿੰਦਰ ਸਰ, ਮਸਲਾ ਇਹ ਆ ਕਿ ਅਸੀਂ 2011 ਵਿੱਚ ਕੰਟਰੈਕਟ ਬੇਸਿਸ ਗੌਰਮੈਂਟ ਨੇ ਸਾਰੀਆਂ ਸ਼ਰਤਾਂ ਪੂਰੀਆਂ ਕਰਦੇ ਹੋਏ ਰੋਸਟਰ ਬਣਾ ਕੇ ਵੱਖ-ਵੱਖ ਕੈਟਾਗਰੀ ਅਧੀਨ ਦੇ ਭਰਤੀ ਕੀਤਾ। ਸੋ ਇਸੇ ਦੌਰਾਨ ਕੰਟਰੈਕਟ ਬੇਸਿਸ ਭਰਤੀ ਦੇ ਸਾਨੂੰ ਜਦੋਂ ਕੀਤਾ ਗਿਆ ਤੇ ਸਾਨੂੰ ਕੰਸੋਲੀਡੇਟਡ ਤਨਖਾਹ ਦਿੰਦੇ ਸੀ। 2021 ਦੇ ਵਿੱਚ ਦੁਬਾਰਾ ਭਰਤੀ ਕੀਤੀ। ਦੁਬਾਰਾ ਜਦੋਂ ਭਰਤੀ ਕੀਤੀ, ਇਸ ਭਰਤੀ ਦੇ ਵਿੱਚ ਸਾਡੇ VRC, CDS, IC ਨਵੇਂ ਵੀ ਨਾਲ ਸਾਥੀ ਮਹਿਕਮੇ ਦੇ ਵਿੱਚ ਆਏ ਤੇ ਉਦੋਂ ਤੋਂ ਸਰਕਾਰ ਨੇ ਜਿਹੜਾ ਸਾਨੂੰ 2011 ਤੋਂ ਭੱਤਾ ਮਿਲ ਰਿਹਾ ਸੀ, ਸਫਰੀ ਭੱਤਾ, ਮੋਬਾਈਲ ਅਲਾਉਂਸ ਤੇ ਸਪੈਸ਼ਲ ਅਲਾਉਂਸ ਮਿਲ ਰਹੇ ਸੀ, ਉਹ 1 ਅਪ੍ਰੈਲ 2023 ਤੋਂ ਗੌਰਮੈਂਟ ਨੇ ਬੰਦ ਕਰਤਾ। ਤੇ ਜਦੋਂ ਅਸੀਂ ਬਾਰ-ਬਾਰ ਸਾਡੇ ਆਫੀਸਰ ਸਾਹਿਬਾਨ ਤੇ ਪੰਜਾਬ ਸਰਕਾਰ ਨਾਲ ਰਾਬਤਾ ਕੀਤਾ ਵੀ ਜਿਹੜੇ ਸਾਨੂੰ ਇਹ ਭੱਤੇ ਮਿਲ ਰਹੇ ਸੀ ਪਿਛਲੇ ਸਮੇਂ ਤੋਂ, ਪਿੰਡਾਂ ਦੇ ਵਿੱਚ ਜਾਣ ਦਾ ਪ੍ਰਤੀ ਦਿਨ 200 ਰੁਪਈਆ, ਇੱਕ ਮਹੀਨੇ ਦਾ 3000 ਰੁਪਏ ਮਿਲਦਾ ਸੀ, ਵੀ ਬੰਦ ਕਿਉਂ ਕਰਤਾ? ਉਹ ਕਹਿੰਦੇ ਵੀ ਬਾਅਦ ਵਿੱਚ ਜਾਰੀ ਕਰਾਂਗੇ ਤੇ ਵੀ ਇਹਨਾਂ ਨੇ ਜੋ ਆਰਡਰ ਜਾਰੀ ਕੀਤਾ ਉਹਦੇ ਵਿੱਚ ਇਹ ਚੀਜ਼ ਲਿਖਤੀ। ਚਲੋ ਅਸੀਂ ਇੱਕ ਸਾਲ ਸਾਡੇ ਆਫੀਸਰ ਸਾਹਿਬਾਨ ਅਤੇ ਮੰਤਰੀ ਸਾਹਿਬ ਜਿੰਪਾ ਜੀ ਨੂੰ ਮਿਲਦੇ ਰਹੇ, ਉਹ ਸਾਨੂੰ ਵਾਰ-ਵਾਰ ਇਹ ਭਰੋਸਾ ਦਿੰਦੇ ਰਹੇ ਵੀ ਤੁਹਾਡਾ ਅਸੀਂ ਕੇਸ ਬਣਾ ਕੇ ਭੇਜਿਆ ਹੋਇਆ ਤੇ ਤੁਹਾਨੂੰ ਇਹ ਜਲਦ ਜਾਰੀ ਕਰ ਦਾਂਗੇ। ਚਲੋ ਇੱਕ ਸਾਲ ਕੰਪਲੀਟ ਹੋਇਆ ਤੇ 31 ਮਾਰਚ ਤੋਂ ਬਾਅਦ ਜਿਹੜਾ ਅਗਲਾ ਸਾਲ ਸ਼ੁਰੂ ਹੋਇਆ 1 ਅਪ੍ਰੈਲ 2024 ਤੋਂ, ਉਹ ਭੱਤੇ ਨਹੀਂ ਲਾਗੂ ਕੀਤੇ ਗਏ। ਦੁਬਾਰਾ ਫਿਰ ਜਿਹੜੀ ਐਕਸਟੈਂਸ਼ਨ ਅਗਲੇ ਸਾਲ ਦੀ ਜਾਰੀ ਹੋਈ, ਉਹਦੇ ਵਿੱਚ ਇਹਨਾਂ ਨੇ ਫੇਰ ਲਿਖਤਾ ਵੀ ਇਹ ਭੱਤੇ ਬਾਅਦ ਵਿੱਚ ਜਾਰੀ ਕੀਤੇ ਜਾਣਗੇ। ਤੇ ਹੁਣ ਆ ਗਿਆ 1 ਅਪ੍ਰੈਲ 2025 ਸਾਲ, 2 ਸਾਲ ਬੀਤ ਗਏ ਸਮੇਤ ਬਕਾਏ ਅਸੀਂ ਭੱਤੇ ਜਾਰੀ ਕਰਨ ਵਾਸਤੇ ਡਿਪਾਰਟਮੈਂਟ ਨੂੰ ਗੁਹਾਰ ਲਾਉਂਦੇ ਰਹੇ, ਬੇਨਤੀ ਕਰਦੇ ਰਹੇ, ਉਹ ਨਹੀਂ ਜਾਰੀ ਕੀਤੇ। ਐਤਕੀ ਸਰਕਾਰ ਨੇ ਬਹੁਤ ਹੀ ਜਿਹੜੀ ਘਿਨਾਉਣੀ ਹਰਕਤ ਕੀਤੀ ਹੈ ਵੀ ਜਿਹੜਾ ਪਿਛਲੇ ਸਮਿਆਂ ਤੋਂ ਸਾਨੂੰ 10% ਇੰਕਰੀਮੈਂਟ ਮਿਲ ਰਿਹਾ ਸੀ, ਉਹ ਸਾਡਾ ਐਤਕੀ ਭੱਤੇ ਬੰਦ ਕਰਨ ਦੇ ਬਾਅਦ ਉਹ ਵੀ ਕੱਟ ਮਾਰਤਾ। ਬਹੁਤ ਨਿਗੁਣੀਆਂ ਤਨਖਾਹਾਂ ਤੇ ਕੰਮ ਕਰ ਰਹੇ ਹਾਂ। ਇੱਥੇ ਇੱਕ ਮੈਂ ਹੋਰ ਗੱਲ ਐਡ ਕਰਨੀ ਚਾਹੁੰਦਾ ਵੀ ਸਾਡੇ ਮਹਿਕਮੇ ਦੇ ਵਿੱਚ ਦੋ ਵਿੰਗ ਕੰਮ ਕਰਦੇ, ਇੱਕ ਟੈਕਨੀਕਲ, ਇੱਕ ਸੋਸ਼ਲ ਵਿੰਗ। ਸੋਸ਼ਲ ਵਿੰਗ ਦੇ ਵਿੱਚ ਜੋ ਸਾਡੇ ਹੈੱਡ ਆਫਿਸ ਮੁੱਖ ਦਫ਼ਤਰ ਦੇ ਵਿੱਚ ਵੱਖ-ਵੱਖ ਪੋਸਟਾਂ ਤੇ IC, CDS ਜਾਂ ਕੋਈ JE ਵੀ ਹੈਗੇ ਨੇ ਜਾਂ ਡਰਾਈਵਰ ਵੀਰ ਨੇ ਸਾਡੇ, ਹੋਰ ਵੀ ਵੱਖ-ਵੱਖ ਅਹੁਦਿਆਂ ਦੇ ਕੰਮ ਕਰ ਰਹੇ ਨੇ, ਉਹਨਾਂ ਦੀ ਜੋ ਐਕਸਟੈਂਸ਼ਨ ਆਈ ਹੈ 30/4/2025 ਨੂੰ, ਉਹਦੇ ਵਿੱਚ 10% ਵਾਧਾ ਦਿੱਤਾ ਗਿਆ। ਤੇ ਦੂਸਰੇ ਪਾਸੇ ਜਦੋਂ 224 BRC, 11 CD, 11 IC ਤੇ 14 CDS ਦਾ ਜਿਹੜਾ ਆ ਪਿਛਲੇ ਹਫਤੇ ਐਕਸਟੈਂਸ਼ਨ ਜਾਰੀ ਕੀਤੀ ਹੈ, ਉਹਦੇ ਵਿੱਚ ਉਹਨਾਂ ਨੇ ਉਹਨਾਂ ਦਾ ਮਤਲਬ ਕਿ ਸਾਡਾ ਭੱਤਾ ਕੱਟਤਾ, ਜਿੱਥੋਂ ਪਤਾ ਲੱਗਦਾ ਵੀ ਇਹਨਾਂ ਨੇ ਸਾਡੇ ਹੀ ਸੋਸ਼ਲ ਕੇਡਰ ਦੇ ਵਿੱਚ ਮਤਰੇਈ ਮਾਂ ਵਾਲਾ ਸਲੂਕ ਕੀਤਾ ਸਾਡੇ ਨਾਲ ਤੇ ਸਾਡੇ ਸਮੁੱਚਾ ਜਿੰਨਾ ਸਾਡਾ ਕੇਡਰ ਹੈ ਬਹੁਤ ਭਾਰੀ ਰੋਸ ਪਾਇਆ ਜਾ ਰਿਹਾ।
ਕੀ ਲੱਗਦਾ, ਮਤਲਬ ਸਰਕਾਰ ਕਹਿੰਦੀ ਸੀ ਅਸੀਂ ਕੱਚਿਆਂ ਨੂੰ ਪੱਕੇ ਕਰਨਾ ਹੈ, ਤੁਹਾਡੇ ਨਾਲ ਆਹ ਵਾਪਰ ਗਈ?
ਅਸੀਂ ਤਾਂ ਸਰਕਾਰ ਤੋਂ ਸਾਨੂੰ ਵੀ ਬਹੁਤ ਆਸ ਸੀ, ਕਿਉਂਕਿ ਦੇਖੋ ਜਦੋਂ ਇਲੈਕਸ਼ਨ ਈਅਰ ਹੁੰਦਾ, ਸਰਕਾਰ ਨੇ ਵੱਖ-ਵੱਖ ਅਖਬਾਰਾਂ, ਨਿਊਜ਼ ਚੈਨਲ ਦੇ ਵਿੱਚ ਵੱਡੇ ਵੱਡੇ ਵਾਅਦੇ ਕੀਤੇ। ਗੌਰਮੈਂਟ ਨੇ, ਸਾਡੇ ਜੋ ਮੌਜੂਦਾ ਮੁੱਖ ਮੰਤਰੀ ਨੇ ਸਰਦਾਰ ਭਗਵੰਤ ਸਿੰਘ ਜੀ ਮਾਨ, ਜਾਂ ਉਹਨਾਂ ਦੇ ਨਾਲ ਜਿੰਨੇ ਵੀ ਉਹਨਾਂ ਦੀ ਪੂਰੀ ਟੀਮ ਦੇ ਜੋ ਆਪਾਂ ਕਹਿ ਲਈਏ ਸਾਥੀ ਸੀ, ਉਹਨਾਂ ਨੇ ਬਹੁਤ ਵੱਡੇ ਵੱਡੇ ਦਾਅਵੇ ਕੀਤੇ ਵੀ ਜੋ 70 ਸਾਲਾਂ ਵਿੱਚ ਸਰਕਾਰ ਨੇ ਨਹੀਂ ਕੀਤਾ, ਜਿਹੜੇ ਕੱਚੇ ਕਾਮੇ ਨੇ ਉਹ ਵਿਚਾਰੇ ਰੁਲਦੇ ਫਿਰਦੇ ਨੇ, ਜਦੋਂ ਸਾਡੇ ਹੱਥ ਹਰਾ ਪੈਨ ਆ ਗਿਆ, ਸਾਡੇ ਹੱਥ ਕਲਮ ਆ ਗਈ, ਆਉਣ ਸਾਰ ਅਸੀਂ ਇਹਨਾਂ ਨੂੰ ਰੈਗੂਲਰ ਕਰਾਂਗੇ, ਇਹਨਾਂ ਦਾ ਜੋ ਸਰਵਿਸ ਹੈ ਉਹਨੂੰ ਅਸੀਂ ਰੈਗੂਲਰ ਕਰਕੇ ਸਾਰੇ ਭੱਤੇ ਸਮੇਤ ਫੁੱਲ ਤਨਖਾਹ ਦੇਵਾਂਗੇ। ਪਰ ਜਿਹੜਾ ਇਹ ਬਦਲਾਅ ਸਾਡੇ ਤੇ ਉਲਟ ਭਾਰੂ ਪੈ ਗਿਆ, ਉਲਟ ਭਾਰੂ ਇਹ ਪੈ ਗਿਆ ਵੀ ਜਿੱਥੇ ਸਾਨੂੰ ਪਿਛਲੀਆਂ ਸਰਕਾਰਾਂ ਜਿੰਨਾ ਕੁ ਸਾਡਾ ਬਣਦਾ ਸੀ, ਮਤਲਬ ਕਿ ਵਾਧਾ ਤਨਖਾਹ 'ਚ ਹਰ ਸਾਲ ਸਾਨੂੰ ਦਿੰਦੇ ਸੀਗੇ, ਤੇ ਉਹ ਤੇ ਇਹਨਾਂ ਨੇ ਕੱਟ ਮਾਰ ਕੇ ਸਗੋਂ ਤਨਖਾਹ ਸਾਡੀ ਘੱਟ ਕਰਤੀ ਆ। ਸਾਨੂੰ ਮਤਲਬ ਕਿ ਵੀ ਇਹਨਾਂ ਨੇ ਸਾਨੂੰ ਸ਼ੌਂਕ ਨਹੀਂ ਕੋਈ ਧਰਨੇ ਮੁਜ਼ਾਹਰੇ ਕਰਨ ਦਾ, ਕਿਉਂਕਿ ਜਿਹੜੀ ਸਾਡੀ ਕੈਟਾਗਰੀ ਹੈ ਇਹ ਬਹੁਤ ਜ਼ਿਆਦਾ ਕੁਆਲੀਫਾਈਡ ਆ, ਬਹੁਤ ਜ਼ਿਆਦਾ ਪੜ੍ਹੇ ਲਿਖੇ ਨੇ। ਜ਼ਿਆਦਾ ਪੜ੍ਹੇ ਲਿਖੇ ਹੋਣ ਕਾਰਨ ਕਰਕੇ ਵੀ ਸਾਰੇ ਸੋਚਦੇ ਆ ਵੀ ਆਪਾਂ ਪੱਤਰ ਵਿਹਾਰ ਰਾਹੀਂ ਗੌਰਮੈਂਟ ਨਾਲ ਗੱਲ ਕਰੀਏ। ਅਸੀਂ ਲਗਾਤਾਰ ਪਿਛਲੇ 2 ਸਾਲਾਂ ਤੋਂ ਪੱਤਰ ਵਿਹਾਰ ਰਾਹੀਂ, ਮੀਟਿੰਗਾਂ ਰਾਹੀਂ, ਈਵਨ ਕਿ ਮੇਨ ਸੈਕਟਰੀ ਚੰਡੀਗੜ੍ਹ ਦੇ ਵਿੱਚ ਆਪਣੇ ਸਾਡੇ ਡਿਪਾਰਟਮੈਂਟ ਦੇ ਮੰਤਰੀ ਸਾਹਿਬ ਜਿੰਪਾ ਜੀ ਹੁੰਦੇ ਸਨ, ਉਹਨਾਂ ਦੇ ਨਾਲ ਅੱਜ ਕੱਲ੍ਹ ਮੁੰਡੀਆਂ ਜੀ ਨੇ, ਜਿੰਪਾ ਸਾਹਿਬ ਹੁੰਦੇ ਸੀਗੇ, ਉਹਨਾਂ ਦੇ ਨਾਲ ਸਾਡੀਆਂ ਲਗਾਤਾਰ 3-4 ਮੀਟਿੰਗਾਂ ਇਹਨਾਂ ਟੌਪਿਕਾਂ 'ਤੇ ਹੋਈਆਂ, ਜਿੱਥੋਂ ਸਾਨੂੰ ਉਹਨਾਂ ਨੇ ਇੱਕ ਮਤਲਬ ਕਿ ਵੀ ਕਹਿੰਦੇ ਰਹੇ, ਵਿਸ਼ਵਾਸ ਦਿਵਾਉਂਦੇ ਰਹੇ ਵੀ ਤੁਹਾਡੇ ਜਿਹੜੇ ਭੱਤੇ ਆ ਜਾਰੀ ਕਰਾਂਗੇ, ਪਰ ਉਹ ਸਾਰੇ ਜਿਹੜੇ ਲਾਰੇ ਰੱਪੀ ਰਹਿ ਗਏ, ਉਹ ਮਿੱਠੀਆਂ ਗੋਲੀਆਂ ਜਿਵੇਂ ਕਹਿੰਦੇ ਵੀ ਮਿੱਠੀਆਂ ਗੋਲੀਆਂ ਰਹਿ ਗਈਆਂ, ਵੀ ਸਾਡੇ ਇਹਨਾਂ ਨੇ ਭੱਤੇ ਜਾਰੀ ਨਹੀਂ ਕੀਤੇ। ਤੇ ਇੱਕ ਇੱਥੇ ਮੈਂ ਗੱਲ ਹੋਰ ਐਡ ਔਨ ਕਰਨੀ ਚਾਹੁੰਦਾ ਵੀ ਜਿਹੜੀ ਸਾਡੀ ਡਿਊਟੀ ਹੈ ਇਹ ਸੜਕ 'ਤੇ ਆਉਣ ਸੜਕ 'ਤੇ ਆ। ਅਸੀਂ ਪਿੰਡਾਂ ਵਿੱਚ ਜਾਂਦੇ ਹਾਂ, ਸਵੇਰੇ ਨਿਕਲਦੇ ਹਾਂ ਘਰੋਂ, ਅੱਜ ਇਸ ਪਿੰਡ, ਕੱਲ੍ਹ ਨੂੰ ਦੂਸਰੇ ਪਿੰਡ, ਪਿੰਡਾਂ ਦੇ ਲੋਕਾਂ ਨੂੰ ਪੀਣ ਵਾਲੇ ਪਾਣੀ ਸੰਬੰਧੀ ਜੋ ਮਤਲਬ ਕਿ ਵੀ ਦੂਸ਼ਿਤ ਪਾਣੀ ਨਾਲ ਹੋਣ ਵਾਲੀਆਂ ਬਿਮਾਰੀਆਂ, ਸ਼ੁੱਧ ਪਾਣੀ ਦੇ ਫਾਇਦੇ ਤੇ ਪੰਚਾਇਤਾਂ ਨੂੰ ਟ੍ਰੇਨਿੰਗਾਂ ਦੇਣੀਆਂ, ਨਵੇਂ ਨਵੇਂ ਜੋ ਵੀ ਗੌਰਮੈਂਟ ਪ੍ਰੋਜੈਕਟ ਲਾਂਚ ਕਰਦੀ ਹੈ ਉਹਨਾਂ ਦੀ ਪਬਲਿਸਿਟੀ ਕਰਨਾ, ਲੋਕਾਂ ਵਿੱਚ ਲੈ ਕੇ ਜਾਣਾ ਗੌਰਮੈਂਟ ਦੇ ਕੰਮਾਂ ਨੂੰ ਸਾਡਾ ਮੁੱਖ ਕੰਮ ਹੈ। ਤੇ ਅਸੀਂ ਪਿਛਲੇ 2 ਸਾਲਾਂ ਤੋਂ ਸਾਨੂੰ ਭੱਤੇ ਨਹੀਂ ਦਿੱਤੇ ਪਿੰਡਾਂ ਜਾਣ ਵਾਸਤੇ, ਅਸੀਂ ਸੇਵਾ ਦੇ ਤੌਰ 'ਤੇ ਕੰਮ ਕਰਦੇ ਆ ਰਹੇ ਹਾਂ ਵੀ ਚਲੋ ਅੱਜ ਨਹੀਂ ਤਾਂ ਭਲਕੇ ਗੌਰਮੈਂਟ ਸਾਡੇ ਪੈਸੇ ਦੇਊਗੀ, ਪਰ ਇਹਨਾਂ ਨੇ ਸਾਨੂੰ ਮਜਬੂਰ ਕਰਤਾ। ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਾਨੂੰ ਧਰਨੇ ਲਾਉਣੇ ਸਿਖਾਏ ਆ। ਹੁਣ ਅਸੀਂ ਕੱਲ੍ਹ 22 ਤਰੀਕ ਤੋਂ ਪ੍ਰੋਪਰ ਜਿਹੜਾ ਕੰਮ ਹੈ, ਫੀਲਡ ਦੇ ਕੰਮ ਸਾਰਿਆਂ ਦਾ ਬਾਈਕਾਟ ਅਸੀਂ ਬੰਦ ਕੀਤਾ ਹੋਇਆ ਜੀ। 28 ਤਰੀਕ ਨੂੰ ਸਾਡੇ ਵਿਭਾਗੀ ਮੁਖੀ ਦਾ ਦਫ਼ਤਰ ਹੈ ਮੋਹਾਲੀ ਫੇਸ 2 ਦੇ ਵਿੱਚ, ਬੱਸੀ ਥੀਏਟਰ ਦੀ ਬੈਕ ਸਾਈਡ 'ਤੇ, ਉੱਥੇ ਪੱਕੇ ਤੌਰ 'ਤੇ ਅਣਮਿੱਥੇ ਸਮੇਂ ਲਈ ਅਸੀਂ ਧਰਨਾ ਲਾ ਰਹੇ ਹਾਂ।
ਕੀ ਮੰਨਦੇ ਹੋ, ਮਤਲਬ ਇੱਕ ਸਰਕਾਰ ਇਹ ਕਹਿ ਕੇ ਆਈ ਕਿ ਬਦਲਾਅ ਆਵੇਗਾ, ਆਇਆ ਤੁਹਾਡੀ ਜ਼ਿੰਦਗੀ 'ਚ?
ਨਹੀਂ, ਬਦਲਾਅ ਤਾਂ ਦੇਖੋ ਜੀ, ਸਾਡੇ ਲਈ ਤਾਂ ਕੋਈ ਬਦਲਾਅ ਸਾਨੂੰ ਲੱਗ ਨਹੀਂ ਰਿਹਾ, ਕਿਉਂਕਿ ਜੋ ਸਾਨੂੰ ਪਹਿਲਾਂ ਮਿਲ ਰਿਹਾ ਸੀ ਸਾਡਾ ਤਾਂ ਉਹ ਵੀ ਸਾਥੋਂ ਇਹਨਾਂ ਨੇ ਖੋਹ ਲਿਆ। ਹਾਂ, ਬਦਲਾਅ ਜਿਹੜੇ ਦਿੱਲੀ ਤੋਂ ਆ ਹੁਣ ਆਈ ਹੈ ਟੀਮ, ਇੱਥੇ ਫਿਰਦੇ ਆ, ਕੋਈ ਚੇਅਰਮੈਨ ਫਲਾਨਾ ਲਾਤਾ ਕਿਸੇ ਡਿਪਾਰਟਮੈਂਟ ਦਾ, ਕੋਈ ਲਾਤਾ, ਉਹਨਾਂ ਲਈ ਜ਼ਰੂਰ ਬਦਲਾਅ ਹੈ। ਸਾਡੇ ਲਈ ਕੋਈ ਬਦਲਾਅ ਨਹੀਂ, ਕਿਉਂਕਿ ਅਸੀਂ ਤਾਂ ਜਿੰਨੀਆਂ ਤਨਖਾਹਾਂ ਲੈ ਰਹੇ ਸੀ, ਸਾਨੂੰ ਤਾਂ ਉਹਦੇ ਉੱਤੇ ਵੀ ਇਹਨਾਂ ਨੇ ਕੱਟ ਮਾਰਤਾ। ਉਹ ਭਗਵੰਤ ਮਾਨ ਜੀ ਅਕਸਰ ਹੀ ਸਟੇਜਾਂ 'ਤੇ ਬੋਲਦੇ ਹੁੰਦੇ ਆ ਵੀ ਅੰਤ ਤੇ ਅੱਤ, ਹੁਣ ਅੱਤ ਇਹਨਾਂ ਨੇ ਚੱਕੀ ਹੋਈ ਹੈ ਤੇ ਅੰਤ ਇਹਨਾਂ ਦਾ ਹੋ ਜਾਣਾ।
ਅੰਤ ਹੋ ਜਾ।
ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਜਲਦੀ ਇਹਨਾਂ ਦਾ ਅੰਤ ਹੋ ਜਾਊਗਾ, ਕਿਉਂਕਿ ਸੁਣ ਹੀ ਨਹੀਂ ਰਹੇ ਕਿਸੇ ਦੀ, ਕੋਈ ਕੰਮ ਹੀ ਨਹੀਂ ਹੋ ਰਿਹਾ ਕਿਸੇ ਦਾ। ਜੇ ਮੁਲਾਜ਼ਮ ਹੀ ਅੱਜ ਦੁਖੀ ਹੈ, ਅਸੀਂ ਗਰਾਊਂਡ ਲੈਵਲ 'ਤੇ ਵਰਕ ਕਰਦੇ ਹਾਂ ਜਾ ਕੇ। ਜਿੰਨੀਆਂ ਪੰਚਾਇਤਾਂ, ਸਾਡੇ ਹਰੇਕ ਬੰਦੇ ਕੋਲੇ 30 30 35 35 ਪਿੰਡ ਹੈ। ਅਸੀਂ ਪਿੰਡਾਂ ਦੇ ਵਿੱਚ ਜਾਂਦੇ ਹਾਂ, ਸਰਕਾਰ ਦਾ ਵਾਟਰ ਸਪਲਾਈ ਨਾਲ ਸੰਬੰਧਿਤ ਕੋਈ ਵੀ ਪ੍ਰੋਜੈਕਟ ਆਉਂਦਾ, ਬੇਸ਼ੱਕ ਉਹ ਸਵੱਛ ਭਾਰਤ ਚੱਲਿਆ ਹੋਵੇ ਜਾਂ ਪਿੰਡਾਂ ਦੇ ਵਿੱਚ ਅਸੀਂ ਟੈਂਕੀਆਂ ਬਣਾਉਣੀਆਂ ਹੋਣ, ਉੱਥੋਂ ਦੀ ਪੰਚਾਇਤ ਨੂੰ ਨਹੀਂ ਪਤਾ ਵੀ ਸਾਡੇ ਪਿੰਡ ਲਈ ਇਹ ਸਕੀਮ ਆਈ ਹੈ। ਉਹ ਸਕੀਮ ਅਸੀਂ ਲੈ ਕੇ ਜਾਂਦੇ ਹਾਂ। ਉਹ ਸਕੀਮ ਲਈ ਕੀ ਅਸੀਂ ਬੈਨੀਫਿਸ਼ਰੀ ਸ਼ੇਅਰ ਇਕੱਠਾ ਕਰਾਉਣਾ, ਕੀ ਉਹਨਾਂ ਤੋਂ ਅਸੀਂ ਜਿਹੜੇ ਲੋਨ ਦੇ ਡਾਕੂਮੈਂਟ ਲੈਣੇ ਆ, ਉਹ ਸਾਰਾ ਰੋਡ ਮੈਪ ਆ ਜਿਹੜਾ ਅਸੀਂ ਤਿਆਰ ਕਰਦੇ ਹਾਂ, ਤਾਂ ਜਾ ਕੇ ਕਿਤੇ ਉਹਨਾਂ ਦੇ ਘਰਾਂ ਦੇ ਵਿੱਚ ਜਿਹੜਾ ਸ਼ੁੱਧ ਪਾਣੀ ਉਹ ਜਾਂਦਾ। ਤਾਂ ਅਸੀਂ ਗਰਾਊਂਡ ਲੈਵਲ 'ਤੇ ਇੰਨਾ ਵਰਕ ਕਰਨ ਦੇ ਬਾਵਜੂਦ ਵੀ ਕਿਤੇ ਨਾ ਕਿਤੇ ਸਾਨੂੰ ਬਹੁਤ ਅਣਗੌਲਿਆ ਕੀਤਾ ਜਾ ਰਿਹਾ। ਅਸੀਂ 2011 ਤੋਂ ਸਿਰਫ 5000 ਰੁਪਏ 'ਤੇ ਭਰਤੀ ਹੋਏ ਸੀ। ਜੇ ਵੇਖਿਆ ਜਾਵੇ ਮਹਿੰਗਾਈ ਦਰ ਨੂੰ ਤਾਂ 2011 ਤੋਂ ਲੈ ਕੇ 15 ਸਾਲ ਬਣ ਜਾਣਗੇ ਮੂਹਰੇ, ਦਸੰਬਰ ਦੇ ਵਿੱਚ ਜੁਆਇਨਿੰਗ ਸੀ ਸਾਡੀ, ਅਤੇ ਸਾਡੀ ਤਨਖਾਹ ਸਿਰਫ 19,965 ਰੁਪਏ ਹੋਈ ਹੈ। ਬੜੀਆਂ ਉਮੀਦਾਂ ਨਾਲ ਸੀ ਵੀ ਚਲੋ ਕੁਛ ਨਾ ਕੁਛ ਇਹ ਕਰਨਗੇ, ਕਿਉਂਕਿ ਅਕਸਰ ਹੀ ਕਹਿੰਦੇ ਸੀ ਵੀ ਕੱਚੇ ਮੁਲਾਜ਼ਮਾਂ ਨੂੰ ਅਸੀਂ ਆਉਣ ਸਾਰ ਹੀ ਪੱਕੇ ਕਰ ਦੇਣਾ, ਪਰ ਨਹੀਂ, ਬਹੁਤ ਅਫਸੋਸ ਨਾਲ ਕਹਿਣਾ ਪੈ ਰਿਹਾ। ਅਸੀਂ ਵੀ ਵੋਟਾਂ ਪਾਈਆਂ, ਬਹੁਤ ਪਾਈਆਂ ਜੀ।
ਪਾਈਆਂ ਸੀਗੀਆਂ।
ਵੱਡਾ ਦੁੱਖ ਤਾਂ ਇਹੀ ਹੈ ਵੀ ਵੋਟਾਂ ਬਹੁਤ ਪਾਈਆਂ ਤੇ ਪਵਾਈਆਂ ਵੀ ਬਹੁਤ। ਅਕਸਰ ਹਰੇਕ ਨੂੰ ਕਹਿੰਦੇ ਸੀ ਵੀ ਯਾਰ ਐਤਕੀ ਬਦਲਾਅ ਕਰ ਲਓ, ਕੋਈ ਗੱਲ ਨਹੀਂ, ਜਿੱਥੇ ਇੰਨਾ ਚਿਰ ਉਹਨਾਂ ਨੂੰ ਦੇਖ ਲਿਆ, ਐਤਕੀ ਇਹਨਾਂ ਨੂੰ ਵੀ ਵੇਖ ਲਈਏ। ਪਾਈਆਂ ਜੀ, ਪਰ ਹੁਣ ਆਪਦੇ ਆਪ 'ਤੇ ਮਤਲਬ ਇਹ ਮਹਿਸੂਸ ਹੁੰਦਾ ਵੀ ਆਪਾਂ ਗਲਤ ਕਰਿਆ।
ਗਲਤ ਕਰਿਆ, ਦੁੱਖ ਹੁੰਦਾ, ਪਛਤਾਵਾ ਹੁੰਦਾ।
ਬਹੁਤ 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 ਦੁੱਖ ਹੁੰਦਾ ਜੀ। ਪਰ ਦੇਖੋ, ਕਹਿੰਦੇ ਵੀ ਜਨਤਾ ਜਿਹੜੀ ਉਹ ਬਹੁਤ ਵੱਡੀ ਹੈ, ਜਿਵੇਂ ਇਹ ਅਕਸਰ ਕਹਿੰਦੇ ਹੁੰਦੇ ਆ, ਅਤੇ ਜਨਤਾ ਨੇ ਫਿਰ ਹੁਣ ਆਉਣ ਵਾਲੇ ਟਾਈਮ 'ਚ ਫੇਰ ਫੈਸਲਾ ਕਰ ਦੇਣਾ। ਉਹ ਦਿਨ ਦੂਰ ਨਹੀਂ ਜਦੋਂ ਇਹ ਆਪਦੀਆਂ ਜ਼ਮਾਨਤਾਂ ਵੀ ਜ਼ਬਤ ਕਰਾਉਣਗੇ।
ਜ਼ਬਤ ਕਰ।
ਹਾਂਜੀ ਹਾਂ।
ਕੀ ਮੰਨਦੇ ਹੋ, ਬੰਦਾ ਤਰੱਕੀ ਕਰਦਾ ਹੁੰਦਾ, ਗਾਂਹ ਨੂੰ ਵੱਧਦਾ ਹੁੰਦਾ, ਤੁਸੀਂ ਪਿੱਛੇ ਵਾਲਾ ਗੇਅਰ ਪਵਾਤਾ ਤੁਹਾਡਾ ਸਰਕਾਰ ਨੇ। ਮਤਲਬ ਜਿਹੜਾ ਬੰਦਾ 19,000 ਰੁਪਏ ਚ ਆਪਦੇ ਖਰਚੇ ਮੇਨਟੇਨ ਕਰੀ ਬੈਠਾ, ਉਹਦਾ ਹੁਣ 5500 5600 ਰੁਪਏ ਤੁਸੀਂ ਕਹਿਣਾ ਘਟ ਗਿਆ, ਉਹਦਾ ਸਾਰਾ ਸਿਸਟਮ ਹੀ ਹਿੱਲ ਜਾਂਦਾ ਹੋਊਗਾ।
ਮਨਿੰਦਰਜੀਤ ਜੀ, ਤੁਸੀਂ ਬਿਲਕੁਲ ਸਹੀ ਕਿਹਾ ਕਿ ਸਾਡਾ ਇੰਨਾ ਜ਼ਿਆਦਾ ਰੱਜ ਕੇ ਸ਼ੋਸ਼ਣ ਕੀਤਾ ਹੈ ਸਰਕਾਰ ਨੇ ਜਦੋਂ ਤੋਂ ਆਮ ਆਦਮੀ ਪਾਰਟੀ ਸਰਕਾਰ ਬਣੀ ਆ, ਪਹਿਲਾਂ ਕਹਿਣ ਨੂੰ ਜੀ ਨਹੀਂ ਸੀ ਕਰਦਾ ਕਿ ਬਹੁਤ ਵਧੀਆ ਸਰਕਾਰ ਬਣੀ ਆ, ਸਾਲ 2 ਸਾਲ ਦੇ ਵਿੱਚ ਪੰਜਾਬ ਨੂੰ ਸੈੱਟ ਕਰ ਦੂ। ਜਿਹੜਾ ਕਹਿੰਦੇ ਸੀ ਸੱਤਾ ਵਿੱਚ ਆਉਣ ਤੋਂ ਪਹਿਲਾਂ ਕਿ ਜਿੰਨੇ ਵੀ ਕਰਪਸ਼ਨ ਹੈ ਉਹ ਪੰਜਾਬ ਚੋਂ ਖਤਮ ਹੋ ਜੂ, ਜੋ ਵੀ ਨਸ਼ੇ ਆ ਜਾਂ ਜੋ ਵੀ ਚੋਰ ਬਜ਼ਾਰੀ ਆ ਜਾਂ ਕੁਝ ਵੀ ਆ ਉਹ ਬਿਲਕੁਲ ਖਤਮ ਹੋ ਜੂ। ਜਿਹੜੇ ਅਧਿਆਪਕ ਨੇ ਜਾਂ ਡਾਕਟਰ ਨੇ ਜਾਂ ਜਿੰਨੇ ਵੀ ਸਰਕਾਰੀ ਮਹਿਕਮੇ ਨੇ, ਹੈਲਥ ਵਿਭਾਗ ਹੈ, ਚਾਹੇ ਅਧਿਆਪਨ ਹੈ, ਚਾਹੇ ਵਾਟਰ ਸਪਲਾਈ ਅਤੇ ਸੈਨੀਟੇਸ਼ਨ ਵਿਭਾਗ ਹੈ ਜਾਂ ਕੋਈ ਵੀ ਵਿਭਾਗ ਆ, ਹਰੇਕ ਮੁਲਾਜ਼ਮ ਇਹਨਾਂ ਤੋਂ ਪਰੇਸ਼ਾਨ ਹੈ। ਕਿਉਂ? ਕਿਉਂਕਿ ਜਦ ਅਸੀਂ ਖੁਦ ਪਰੇਸ਼ਾਨ ਆ ਤਾਂ ਦੂਸਰੇ ਵੀ ਪਰੇਸ਼ਾਨ ਹੋਣਗੇ। ਬੜੀ ਉਮੀਦ ਸੀ ਕਿ ਸਾਨੂੰ ਰੈਗੂਲਰ ਕੀਤਾ ਜਾਊ, ਕਿਉਂਕਿ ਕੋਈ ਵੀ ਸਾਡਾ ਜਿਹੜਾ EMPLOYEE ਆ ਉਹ ਘੱਟ ਪੜ੍ਹਿਆ ਲਿਖਿਆ ਨਹੀਂ ਹੈ, ਘੱਟ ਤੋਂ ਘੱਟ ਯੋਗਤਾ ਗ੍ਰੈਜੂਏਸ਼ਨ ਹੈ ਇਹਦੇ ਵਿੱਚ, ਬਾਕੀ ਸਾਰੇ ਕੋਈ ਮਾਸਟਰ ਡਿਗਰੀ ਲਈ ਬੈਠਾ, ਕੋਈ BEd ਲਈ ਬੈਠਾ, ਕੋਈ LLB ਵੀ ਕਰੀ ਬੈਠਾ, ਸਾਰੇ ਵਧੀਆ ਤਜਰਬੇਕਾਰ ਨੇ, ਕਿਉਂਕਿ ਤਜਰਬਾ ਬਹੁਤ ਹੋ ਜਾਂਦਾ। ਜੇ ਆਪਾਂ 11 ਤੋਂ ਵੇਖੀਏ ਤਾਂ 14-15 ਸਾਲ ਬਣ ਜਾਂਦੇ ਆ। ਜੇ ਬਾਅਦ ਦੀ ਭਰਤੀ ਦੀ ਵੀ ਗੱਲ ਕਰੀਏ ਜਿਹੜੀ 2021 ਦੀ ਹੋਈ ਆ ਤਾਂ ਉਹਨੂੰ ਵੀ 5 ਸਾਲ ਹੋ ਗਏ। ਪਰ ਜਿਹੜਾ ਇਹ ਸਾਡਾ ਸ਼ੋਸ਼ਣ ਹੈ ਇਹ ਹੁਣ ਤੱਕ ਤਾਂ ਮਨਿੰਦਰਜੀਤ ਜੀ ਬਿਲਕੁਲ ਬਰਦਾਸ਼ਤ ਕਰ ਚੁੱਕੇ ਆ। ਇਹ ਕਿਸੇ ਵੀ ਚੀਜ਼ ਦਾ ਨਾ ਸਹਿਣ ਕਰਨ ਦਾ, ਕਿਸੇ ਦੀ ਆਪਾਂ ਦੇਖੀ ਕਿ ਸਹਿਣਸ਼ੀਲਤਾ ਹੋਣੀ ਚਾਹੀਦੀ ਆ, ਉਹਦੀ ਵੀ ਕੋਈ ਹੱਦ ਹੁੰਦੀ ਆ। ਜਦੋਂ ਸਾਡਾ 1 ਅਪ੍ਰੈਲ 2023 ਦੇ ਵਿੱਚ ਜਿਹੜਾ ਸਫਰੀ ਭੱਤਾ ਹੈ 3000 ਰੁਪਇਆ ਤੇ 4000 ਰੁਪਇਆ ਜਦੋਂ ਉਹ ਬੰਦ ਕੀਤਾ ਤਾਂ ਅਸੀਂ ਆਪਣੀ ਜੇਬ ਦੇ ਵਿੱਚੋਂ ਪਾਕਟ ਮਨੀ ਦੇ ਨਾਲ ਵਿਭਾਗ ਦੇ ਕੰਮ ਅਸੀਂ ਰੁਕਣ ਨਹੀਂ ਦਿੱਤੇ, ਉਸੇ ਤਰ੍ਹਾਂ ਹੀ ਚੱਲਦਾ ਰਿਹਾ, ਕੋਈ ਮਹਿਸੂਸ ਨਹੀਂ ਹੋਇਆ। ਲੇਕਿਨ ਵਿਭਾਗ ਨੂੰ ਇਹ ਚਾਹੀਦਾ ਸੀ ਕਿ ਇਹਨਾਂ ਨੂੰ ਆਪਾਂ ਲਾਰਾ ਲੱਪਾ ਨਾ ਲਾਈਏ। ਇਹ ਵੀਰ ਟੈਂਕੀਆਂ ਤੇ ਵੀ ਚੜ੍ਹਦੇ ਆ, ਸਾਡੇ ਮੁਲਾਜ਼ਮ ਧਰਨਾ ਵੀ ਲਾਉਂਦੇ ਆ, ਚੁੜੀ ਦਫ਼ਤਰ ਅੱਗੇ ਵੀ ਧਰਨੇ ਲੱਗੇ ਆ, ਮੰਤਰੀਆਂ ਦੇ ਅੱਗੇ ਵੀ ਧਰਨੇ ਲੱਗੇ ਆ, ਲੇਕਿਨ ਉੱਥੇ ਸਿਰਫ ਇਹੀ ਗੱਲ ਕਹੀ ਜਾਂਦੀ ਸੀ ਕਿ ਤੁਹਾਡੀ ਗੱਲ ਸੁਣੀ ਜਾਵੇਗੀ, ਜਲਦੀ ਤੁਹਾਡਾ ਜਿਹੜਾ ਸਫਰੀ ਭੱਤਾ ਉਹ ਜਾਰੀ ਹੋ ਜਾਵੇਗਾ। 2 ਸਾਲ ਦੀ ਵੇਟ ਤੋਂ ਬਾਅਦ ਇਹ ਜਿਹੜਾ ਸਾਲਾਨਾ ਇਨਕਰੀਮੈਂਟ ਹੈ 10% ਲੱਗਦਾ ਜੀ, ਕਿਸੇ ਦਾ 9% ਲੱਗਦਾ ਕੰਮ ਦੇ ਬੇਸ 'ਤੇ, ਉਹ ਵਾਧਾ ਹੋਣਾ ਹੀ ਹੁੰਦਾ। ਪਰੰਤੂ ਇਸ ਵਾਰ ਜਿਹੜਾ 19/9/2025 ਨੂੰ ਜਿਹੜਾ ਸਾਡੀ ਐਕਸਟੈਂਸ਼ਨ ਭੇਜੀ, ਹਰ ਸਾਲ ਸਾਲਾਨਾ ਵਾਧਾ ਕੰਟਰੈਕਚੁਅਲ ਕਾਮਿਆਂ ਦਾ, ਤਾਂ ਉਹਦੇ ਵਿੱਚ ਇਹਨਾਂ ਨੇ ਇਨਕਰੀਮੈਂਟ ਵੀ ਬੰਦ ਕਰਤਾ। ਉਸ ਦਿਨ ਦਾ ਸਾਡੀ ਯੂਨੀਅਨ ਨੂੰ ਇੰਨਾ ਬੁਰਾ ਲੱਗਿਆ, ਸਾਡੀ ਨੀਂਦ ਉੱਡ ਗਈ ਕਿ ਹੁਣ ਜਿਹੜਾ ਸਾਡਾ ਫਿਊਚਰ ਹੈ ਇਹ ਲਗਭਗ ਖਤਮ ਹੋਣ ਵਾਲਾ, ਕਿਉਂਕਿ ਲਗਾਤਾਰ ਪਹਿਲਾਂ ਕੱਟ ਲੱਗ ਰਹੇ ਆ ਤੇ ਹੁਣ ਇਹ ਵੀ ਹੋ ਸਕਦਾ ਮਹਿਕਮੇ ਵਿੱਚੋਂ ਬਾਹਰ ਕੱਢਣ ਦੀ ਕੋਈ ਪਾਲਿਸੀ ਬਣਾ ਲੈਣ। ਲੇਕਿਨ ਆਪਾਂ ਇਸ ਤੁਹਾਡੇ ਚੈਨਲ ਦੇ ਰਾਹੀਂ, ਲੋਕ ਆਵਾਜ਼ ਚੈਨਲ ਦੇ ਰਾਹੀਂ ਅਸੀਂ ਸਰਕਾਰ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਹੁਣ ਤੱਕ ਜਿੰਨਾ ਬਰਦਾਸ਼ਤ ਕੀਤਾ ਉਹਦਾ ਅੰਤ ਹੋ ਗਿਆ। ਇਸ ਤੋਂ ਬਾਅਦ ਜੋ ਵੀ ਸੰਘਰਸ਼ ਹੋਊਗਾ ਉਹ ਆਰ ਪਾਰ ਦਾ ਹੀ ਹੋਊਗਾ। ਹੁਣ ਅਸੀਂ ਜਿਹੜਾ ਹਰਾ ਪੈਨ ਸਾਡੇ ਵਧੀਆ ਭਵਿੱਖ ਲਈ ਜਾਂ ਬਿਹਤਰ ਭਵਿੱਖ ਲਈ ਚੱਲਣਾ ਸੀ, ਉਸ ਪੈਨ ਨੂੰ ਅਸੀਂ ਕੋਸ਼ਿਸ਼ ਕਰਾਂਗੇ, ਚਾਹੇ ਉਹ ਜਿਵੇਂ ਮਰਜ਼ੀ ਕਰੀਏ, ਚਾਹੇ ਟੈਂਕੀਆਂ 'ਤੇ ਚੜ੍ਹੀਏ, ਚਾਹੇ ਕੋਈ ਹੋਰ ਰੋਸ ਪ੍ਰਦਰਸ਼ਨ ਕਰੀਏ, ਚਾਹੇ ਕੁਛ ਵੀ ਕਰੀਏ, ਚਾਹੇ ਸਾਨੂੰ ਕੁਰਬਾਨੀਆਂ ਵੀ ਦੇਣੀਆਂ ਪੈ ਜਾਣ, ਅਸੀਂ ਉਸ ਹਰੇ ਪੈਨ ਨੂੰ ਚਲਵਾ ਕੇ ਛੱਡਾਂਗੇ।
ਜੇ ਸਾਡਾ ਰੁਜ਼ਗਾਰ ਹੀ ਬਿਹਤਰ ਨਹੀਂ ਹੋਣਾ ਤਾਂ ਅਸੀਂ ਲੋਕਾਂ ਲਈ, ਸਮਾਜ ਲਈ, ਪਰਿਵਾਰਾਂ ਦੇ ਲਈ ਸਾਫ਼ ਪਾਣੀ ਭੇਜਣ ਤੱਕ ਜੀ ਜਾਨ ਲਾ ਕੇ, ਦਿਨੇ ਵੀ ਦਿਨੇ ਫੀਲਡ ਵਿੱਚ ਰਹਿ ਕੇ ਅਤੇ ਰਾਤ ਨੂੰ ਆਪਣੇ ਫੋਨ ਨੂੰ ਔਨ ਰੱਖ ਕੇ, ਕਦੇ ਵੀ ਫੋਨ ਆ ਜਾਂਦਾ, ਕਿਸੇ ਸਾਡੇ ਅਫੀਸ਼ੀਅਲ ਦਾ, ਅਧਿਕਾਰੀ ਦਾ ਫੋਨ ਆ ਜਾਂਦਾ, ਉਹ ਸੁਣਨਾ ਪੈਂਦਾ ਅਤੇ ਸਵੇਰ ਨੂੰ ਅਸੀਂ ਉੱਥੇ ਪਹੁੰਚ ਜਾਂਦੇ ਹਾਂ ਕਿ ਕਿਸੇ ਵੀ ਪੰਚਾਇਤ ਦਾ ਮਤਲਬ ਕੰਮ ਕੋਈ ਰੁਕੇ ਨਾ। ਟੈਂਕੀ ਬਣਨ ਤੋਂ ਲੈ ਕੇ ਉਹਨੂੰ ਚਲਾਉਣ ਤੱਕ, ਪਾਣੀ ਵਾਟਰ ਵਰਕਸ ਤੋਂ ਘਰ ਤੱਕ ਭੇਜਣ 'ਚ, ਚਾਹੇ ਮੋਟਰ ਸੜਦੀ ਹੈ, ਚਾਹੇ ਲੀਕਾਂ ਹੁੰਦੀਆਂ, ਚਾਹੇ ਉਹਨਾਂ ਦੇ ਸੈਂਪਲ ਕਲੈਕਟ ਕਰਨੇ ਆ, ਸੈਂਪਲ HOD ਦਫ਼ਤਰ, ਸੌਰੀ, ਆਪਣੀ ਮੋਹਾਲੀ ਲੈਬ ਦੇ ਵਿੱਚ ਭੇਜਣੇ ਆ ਸੈਂਪਲ ਟੈਸਟ ਕਰਾਉਣ ਵਾਸਤੇ, ਜਾਂ ਸੰਗਰੂਰ ਭੇਜਣੇ ਆ ਜਾਂ ਬਠਿੰਡੇ ਭੇਜਣੇ ਆ, ਸੈਂਪਲ ਕਲੈਕਟ ਕਰਨ ਤੋਂ ਲੈ ਕੇ ਉਹਦੀਆਂ ਰਿਪੋਰਟਾਂ ਤੱਕ, ਰਿਪੋਰਟਾਂ ਅਪਡੇਟ ਤੱਕ, ਆਨਲਾਈਨ ਤੇ ਆਫਲਾਈਨ ਕੰਮ ਇਹ BRC, IEC ਤੇ CDS ਨੂੰ ਸੌਂਪਿਆ ਹੋਇਆ। ਜਦੋਂ ਸਰਕਾਰ ਨੂੰ ਇੰਨਾ ਪਤਾ ਕਿ ਇਹਨਾਂ ਤੋਂ ਇੰਨਾ ਜ਼ਿਆਦਾ ਕੰਮ ਲੈ ਕੇ ਤਨਖਾਹ ਬਿਲਕੁਲ ਘੱਟ ਦੇ ਰਹੇ ਆ। ਸਾਡੀਆਂ ਤਨਖਾਹਾਂ ਸਰ, ਜੇ ਅਸੀਂ ਤੁਹਾਨੂੰ ਦੱਸੀਏ, ਸਾਡੀਆਂ ਤਨਖਾਹਾਂ ਬੇਲਦਾਰ, ਮਾਲੀ, ਪੰਪ ਆਪਰੇਟਰ, ਫਿਟਰ, ਇਹਨਾਂ ਤੋਂ ਵੀ ਸਾਡੀਆਂ ਤਨਖਾਹਾਂ ਬਹੁਤ ਘੱਟ ਨੇ, ਕਿਉਂਕਿ ਅਸੀਂ ਵਧੀਆ ਪੋਸਟ ਗ੍ਰੈਜੂਏਟ ਬੱਚੇ ਸੀਗੇ, ਇਸ ਲਾਈਨ ਦੇ ਵਿੱਚ ਆਏ ਕਿ ਭਲੇ ਦਾ ਭਲਾ, ਪੁੰਨ ਦਾ ਪੁੰਨ, ਫਲੀਆਂ ਦੀਆਂ ਫਲੀਆਂ, ਕਿ ਲੋਕਾਂ ਨੂੰ ਸਾਫ਼ ਪਾਣੀ ਵੀ ਦੇਵਾਂਗੇ, ਲੋਕਾਂ ਤੋਂ ਅਸੀਸਾਂ ਵੀ ਲਵਾਂਗੇ। ਹੁਣ ਸਾਨੂੰ ਅਸੀਸਾਂ ਵੀ ਨਹੀਂ ਮਿਲ ਰਹੀਆਂ, ਸਾਡਾ ਮਿਹਨਤਾਨਾ ਵੀ ਪੂਰਾ ਨਹੀਂ ਮਿਲ ਰਿਹਾ। ਹੁਣ ਦੱਸੋ ਅਸੀਂ ਮਤਲਬ ਸਰਕਾਰ ਦਾ ਵਿਰੋਧ ਕਰਾਂਗੇ ਜਾਂ ਨਹੀਂ ਕਰਾਂਗੇ?
ਹਰਾ ਪੈਨ ਕਿੱਧਰ ਗਿਆ? ਤੁਸੀਂ ਹਰੇ ਪੈਨ ਦੀ ਹੁਣ ਹਜੇ ਤੱਕ ਹਰਾ ਪੈਨ ਕਿੱਧਰ ਗਿਆ?
ਹਰਾ ਪੈਨ ਪਤਾ ਨਹੀਂ ਕਿਹਦੇ ਲਈ ਚੱਲ ਰਿਹਾ ਜੀ। ਮੇਰੇ ਹਿਸਾਬ ਨਾਲ ਤਾਂ ਸਾਨੂੰ ਤਾਂ ਕਿਤੇ ਦਿਖਾਈ ਨਹੀਂ ਦੇ ਰਿਹਾ ਕਿ ਹਰਾ ਪੈਨ ਨੂੰ ਕਿੱਧਰ ਗਿਆ ਹੁਣ। ਲੇਕਿਨ ਮਨਿੰਦਰਜੀਤ ਜੀ, ਆਪਾਂ ਤੁਹਾਨੂੰ ਅੱਜ ਫੇਰ ਦੁਬਾਰੇ ਕਹਿ ਰਹੇ ਹਾਂ ਇਸ ਚੈਨਲ ਦੇ ਰਾਹੀਂ ਕਿ ਹਰਾ ਪੈਨ ਸਾਡੇ ਭਵਿੱਖ ਲਈ ਚੱਲਣ ਲਈ ਮਜਬੂਰ ਅਸੀਂ ਕਰਨਾ ਹੀ ਕਰਨਾ। ਹਾਂਜੀ।
ਕੀ ਮੰਨਿਆ ਜਾਵੇ, ਮਤਲਬ ਤੁਸੀਂ ਜਿਵੇਂ ਇਹਨਾਂ ਨੇ ਕਿਹਾ ਕਿ ਬੜੀ ਆਸ ਉਮੀਦ ਸੀ ਸਰਕਾਰ ਤੋਂ, ਤੁਹਾਨੂੰ ਵੀ ਸੀਗੀ ਵੀ ਭਾਈ ਇਹ ਜਦੋਂ ਆ ਗਈ ਤੇ ਪੱਕੇ ਵੀ ਹੋ ਜਾਂਗੇ, ਚੰਗਾ ਮਾਹੌਲ ਮਿਲੂਗਾ, ਚੰਗਾ ਵਾਤਾਵਰਨ ਮਿਲੂਗਾ, ਸਾਰਾ ਕੁਝ?
ਬਿਲਕੁਲ ਬਾਈ ਜੀ, ਆਸ ਤਾਂ ਹਰ ਇੱਕ ਬੰਦਾ ਰੱਖ ਕੇ ਚੱਲਦਾ, ਜਿਹੜੀ ਜ਼ਿੰਦਗੀ ਇੱਕ ਆਸ 'ਤੇ ਚੱਲਦੀ ਹੈ, ਪਰ ਜਿਹੜੇ ਇਹਨਾਂ ਨੇ ਆਉਣ ਸਾਰ ਸਾਡੀ ਆਸ ਹੈ ਬਿਲਕੁਲ ਤੋੜਤੀ। ਇਹ ਆਮ ਹੀ ਆਪਾਂ ਕਹੇ ਜਾਂਦੇ ਹਾਂ, ਇੱਕ ਸਟੇਜ ਤੇ ਇੱਕ ਸਟੇਟ ਚਲਾਉਣ ਦੇ ਵਿੱਚ ਬਹੁਤ ਫਰਕ ਹੈ। ਇਹ ਕਹਿੰਦੇ ਸੀਗੇ ਖਜ਼ਾਨੇ ਦੇ ਵਿੱਚ ਕੋਈ ਘਾਟ ਨਹੀਂ, ਖਜ਼ਾਨਾ ਬਹੁਤ ਭਰਿਆ ਹੋਇਆ, ਬੰਦੇ ਦੀਆਂ ਨੀਤਾਂ ਸਾਫ਼ ਹੋਣੀਆਂ ਚਾਹੀਦੀਆਂ। ਹੁਣ ਤਾਂ ਸਾਨੂੰ ਇਹਨਾਂ ਨੀਤਾਂ ਪਹਿਲਾਂ ਨਾਲੋਂ ਕਈ ਗੁਣਾ ਜ਼ਿਆਦਾ ਬੇਗ ਲੱਗਦੀਆਂ ਵੀ ਬਦਨੀਤ ਹੋਏ ਬੈਠੇ ਨੇ। ਇਹਨਾਂ ਨੇ ਖਜ਼ਾਨਾ ਭਰਿਆ, ਠੀਕ ਹੈ, ਹਰ ਇੱਕ ਸਰਕਾਰ ਆਪਦਾ ਭਰਦੀ ਹੈ ਖਜ਼ਾਨਾ, ਉਹਨੂੰ ਲੋਕ ਭਲਾਈ ਲਈ ਵਰਤਦੀ ਹੈ, ਪਰ ਇਹਨਾਂ ਨੇ ਸਾਡੀ ਤਨਖਾਹ ਕੱਟ ਕੇ ਸਾਡੇ ਨਾਲ ਤਾਂ ਬਹੁਤ ਜ਼ਿਆਦਾ ਬੇਇਨਸਾਫੀ ਕੀਤੀ ਹੈ। ਅਸੀਂ ਤਾਂ ਕਹਿੰਦੇ ਖਜ਼ਾਨਾ ਇਹਨਾਂ ਦਾ ਭਰਿਆ, ਇਹਨਾਂ ਨੇ ਆਪਦੇ ਕਿਸੇ ਮਕਸਦ ਲਈ ਭਰਿਆ ਜਾਂ ਦਿੱਲੀ ਵਾਲੇ ਬੰਦਿਆਂ ਲਈ ਭਰਿਆ ਜਾਂ ਆਪਦੀਆਂ ਜਿਹੜੇ ਫਲੈਕਸ ਲਾਉਣਾ ਉਹਨਾਂ ਲਈ ਭਰਿਆ। ਸਾਡੇ ਲਈ ਤਾਂ ਇਹ ਬਹੁਤ ਘਾਤਕ ਸਰਕਾਰ ਹੋਈ ਹੈ ਜਿਹਨੇ ਸਾਡੀ ਤਨਖਾਹ 5700 ਰੁਪਈਆ ਪਰ ਮਹੀਨੇ ਘਟਾਤੀ।
ਮਤਲਬ ਬੰਦਾ, ਮੈਂ ਜਿਵੇਂ ਇਹਨਾਂ ਨੂੰ ਕਿਹਾ, ਬੰਦਾ ਤਰੱਕੀ ਕਰਦਾ ਹੁੰਦਾ, ਬੰਦਾ ਪਿੱਛੇ ਨੂੰ ਨਹੀਂ ਮੁੜਦਾ ਹੁੰਦਾ, ਜਦੋਂ ਪਿੱਛੇ ਮੁੜਨਾ ਪੈ ਜਾਏ ਉਦੋਂ ਹਾਲਾਤ ਕੀ ਹੁੰਦੇ ਆ?
ਬਈ ਜੀ, ਤੁਸੀਂ ਸਾਡੇ ਨਾਲੋਂ ਵੱਧ ਸਮਝਦਾਰ ਹੋ। ਇੱਕ ਪਰਿਵਾਰ ਨੂੰ ਚਲਾਉਣ ਵਾਸਤੇ 19,000 ਰੁਪਏ ਨਾਲ ਕਿਵੇਂ ਗੁਜ਼ਾਰਾ ਹੁੰਦਾ? ਇਹ ਬਹੁਤ ਔਖਾ ਗੁਜ਼ਾਰਾ ਹੈ। ਚਲੋ ਠੀਕ ਹੈ, ਅਸੀਂ ਆਪਦੇ ਬੱਚਿਆਂ ਨੂੰ, ਆਪਦੇ ਪਰਿਵਾਰ ਨੂੰ ਸਮਝਾ ਕੇ ਇੱਕ ਲਿਮਟ ਦੇ ਵਿੱਚ ਖਰਚਾ ਕਰਕੇ ਅਸੀਂ ਲਏ ਸੀ, ਪਰ ਹੁਣ ਜਿਵੇਂ ਜਿਵੇਂ ਮਹਿੰਗਾਈ ਵੱਧਦੀ ਹੈ, ਵਧਣਾ ਚਾਹੀਦਾ ਸੀ, ਹੁਣ ਤਾਂ ਸਾਡਾ ਉਦੋਂ ਵੀ ਜ਼ਿਆਦਾ ਬੁਰਾ ਹਾਲ ਹੋ ਚੁੱਕਿਆ ਹੈ। ਇਸੇ ਕਰਕੇ ਅਸੀਂ ਸੜਕਾਂ 'ਤੇ ਆਏ ਹਾਂ, ਆਪਦਾ ਰੋਸ ਪ੍ਰਦਰਸ਼ਨ ਹੈ ਜਿਹੜਾ ਅਸੀਂ ਕਰ ਰਹੇ ਹਾਂ।
ਕੀ ਕੀ ਕਹਿਣਾ ਚਾਹੋਗੇ ਹੁਣ ਸਰਕਾਰ ਨੂੰ, ਕੀ ਚੇਤਾਵਨੀ, ਕੀ ਅਪੀਲ ਕੀ ਹੈ ਤੁਹਾਡੀ?
ਮੈਂ ਥੋੜ੍ਹੀ ਜਿਹੀ ਇੱਕ ਗੱਲ ਹੋਰ ਛੋਟੀ ਜਿਹੀ ਕਰਨੀ ਚਾਹੁੰਦਾ ਤੁਹਾਡੇ ਨਾਲ ਸਾਂਝੀ।
ਕਰੋ ਜੀ।
ਜਿਵੇਂ ਤੁਸੀਂ ਮਨਿੰਦਰ ਜੀ ਕੀਤੀ ਹੈ ਗੱਲ ਵੀ ਬੈਕ ਗੇਅਰ ਲਾਤਾ, ਉਹ ਇਹ ਕਿਵੇਂ ਲਾਉਂਦੇ ਆ ਨਾ ਜੀ, ਇਹਨਾਂ ਨੇ ਨਾ ਬੜੀਆਂ ਇੱਕ ਜਿਹੜੇ ਨੀਤੀ ਘਾੜੇ ਆ ਉਹ ਬੜੇ ਇਹਨਾਂ ਨੇ ਘੈਂਟ ਰੱਖੇ ਹੋਏ ਆ। ਕੋਈ ਵੀ ਬੰਦਾ ਜਦੋਂ ਆਵਾਜ਼, ਹੱਕਾਂ ਦੀ ਆਵਾਜ਼ ਨੂੰ ਉਠਾਉਂਦਾ ਜਾਂ ਮਤਲਬ ਕਿ ਵੀ ਉਹਦੇ 'ਚ ਇਸ ਤਰ੍ਹਾਂ ਦੀਆਂ ਕੋਈ ਕਮੀਆਂ ਪੇਸ਼ੀਆਂ ਕੱਢ ਕੇ ਉਹਨੂੰ ਕੰਟਰੈਕਟ ਦੀ ਨੌਕਰੀ 'ਚੋਂ ਬਾਹਰ ਕਰ ਦਿੰਦੇ ਆ।
ਹਾਂ, ਓਕੇ।
ਹੁਣ ਇਹਨਾਂ ਨੇ ਮਤਲਬ ਕਿ ਵੀ ਆਹ ਤਾਮ ਝਾਮ ਜਿਹੜਾ ਇਹਨਾਂ ਨੇ ਬਣਾਇਆ ਹੋਇਆ ਮਾਹੌਲ, ਸਿਰਜਿਆ ਹੋਇਆ ਮਾਹੌਲ ਆ ਪੰਜਾਬ ਸਰਕਾਰ ਨੇ, ਇਹਨਾਂ ਨੇ ਹੁਣ ਮਤਲਬ ਕਿ ਮੈਂ ਉਹ ਚੀਜ਼ ਨੂੰ ਫੇਸ ਕਰ ਰਿਹਾ, ਮੈਂ ਮਤਲਬ ਕਿ ਪੂਰੀ ਜਿਹਨਾਂ ਨੂੰ ਰਿਪਰੈਜ਼ੈਂਟ ਕਰ ਰਿਹਾ,
ਹੂੰ ਹਾਂ ਹੂੰ
ਉਹ ਚੀਜ਼ਾਂ ਨੂੰ ਮੈਂ ਫੇਸ ਕਰ ਰਿਹਾ ਵੀ ਯਾਰ ਵੀ ਦੇਖੋ ਵੀ ਅਸੀਂ ਆਪਦਾ ਜਿਹੜਾ ਸਾਨੂੰ ਨਿਗੂਣੀ ਤਨਖਾਹ ਮਿਲਦੀ ਸੀ ਉਹਦੇ ਵਿੱਚੋਂ ਵੀ ਇਹ ਖੋਹ ਕੇ ਲੈ ਗਏ।
ਹਾਂ ਹਾਂ
ਜਿਵੇਂ ਕਹਿੰਦੇ ਆ ਵੀ ਮਰ ਗਈਆਂ ਮਾਵਾਂ ਤੇ ਟੁੱਕ ਖੋਹ ਲਏ ਕਾਵਾਂ।
ਹਾਂ ਹਾਂ
ਦੂਜੀਆਂ ਸਰਕਾਰਾਂ ਚੰਗੀਆਂ ਸੀ, ਉਹਨਾਂ ਨੇ ਸਾਡੇ ਕੋਲੋਂ ਟੁੱਕ ਨਹੀਂ ਖੋਹਿਆ ਸੀ, ਇਹਨਾਂ ਨੇ ਖੋਹ ਲਿਆ।
ਹਾਂ ਹੂੰ
6000 ਰੁਪਈਆ ਬਹੁਤ ਵੱਡੀ ਅਮਾਉਂਟ ਹੁੰਦੀ ਹੈ ਇੱਕ ਕੰਟਰੈਕਟ ਵਾਲੇ ਬੰਦੇ ਵਾਸਤੇ।
ਹਾਂ ਬਿਲਕੁਲ।
ਤੇ ਇਹਨਾਂ ਨੇ ਤਾਂ ਫਿਰ ਉਹ ਗੱਲ ਕਰਤੀ ਭਾਈ ਜੇ ਸਾਡੀਆਂ ਤੋਂ ਉਹ ਸਰਕਾਰਾਂ ਚੰਗੀਆਂ ਸੀ, ਸਾਡੀਆਂ ਮਾਵਾਂ ਸੀ, ਉਹ ਸਾਡੇ ਤੋਂ ਖੋਹਦੇ ਨਹੀਂ ਸੀ, ਕੁਛ ਨਾ ਕੁਛ ਦਿੰਦੇ ਸੀ।
ਹਾਂ ਹਾਂ
ਸਾਡੇ 6-7 ਬੰਦਿਆਂ ਕੋਲੋਂ ਇਹਨਾਂ ਨੇ ਰੁਜ਼ਗਾਰ ਖੋਹ ਲਿਆ, ਉਹਨਾਂ ਦਾ ਕੰਟਰੈਕਟ ਨਹੀਂ ਵਧਾਇਆ।
ਹਾਂ ਜੀ
5 ਨੰਬਰ ਤੋਂ ਕਹਿੰਦੇ ਜੇ ਥੱਲੇ ਨੰਬਰ ਲੱਗਿਆ ਤੁਹਾਡੀ ਨੌਕਰੀ ਖਤਮ।
ਜੀ
ਦੇਖੋ ਨਿਆਂ ਇਹਨਾਂ ਦਾ। 4-5 ਬੰਦੇ ਸਾਡੇ, ਇੱਕ ਆ ਫਿਰੋਜ਼ਪੁਰ ਤੋਂ ਮੁੰਡਾ ਰਣਜੀਤ ਸਿੰਘ ਹੈ, ਇੱਕ ਲੁਧਿਆਣੇ ਤੋਂ ਬਸੰਤ ਸਿੰਘ ਹੈ, ਇੱਕ ਕੁੜੀ ਸਾਡੇ ਮਨਦੀਪ ਕੌਰ ਸੀ ਵਿਚਾਰੀ ਭਰਤੀ ਹੋਈ, ਡਬਲ MA BEd।
ਜੀ ਜੀ
ਉਹਨਾਂ ਦੇ ਨੰਬਰ ਘੱਟ ਘੱਟ ਕਰਕੇ ਨੇ ਨੌਕਰੀ ਤੋਂ ਬਾਹਰ ਕੀਤਾ ਜੀ ਉਹਨਾਂ ਨੂੰ।
ਠੀਕ ਹੈ।
ਇੱਕ ਪੜ੍ਹੇ ਲਿਖੇ ਬੱਚਿਆਂ ਨੂੰ ਮਹਿਜ ਜਿਹੜਾ ਮਤਲਬ ਕਿ ਵੀ ਇੱਕ ਉਮੀਦ ਲੈ ਕੇ ਆਇਆ ਵੀ 18-20 ਹਜ਼ਾਰ ਦੀ ਨੌਕਰੀ ਮਿਲ ਗਈ, ਪੈਰ ਜਿਹਾ ਆਪਣਾ ਅੜ ਗਿਆ ਤੇ ਹੌਲੀ ਹੌਲੀ ਆਪਾਂ ਅੱਗੇ ਵਧਾਂਗੇ।
ਹੂੰ ਹੂੰ
ਤੇ ਇਹ ਤਾਂ ਮਤਲਬ ਕਿ ਤੁਸੀਂ ਤਾਂ ਕਹਿੰਦੇ ਵੀ ਪੁੱਠਾ ਗੇਅਰ ਪਾਉਣ ਨੂੰ, ਇਹ ਪੁੱਠਾ ਗੇਅਰ ਕੀ ਪਾਉਂਦੇ, ਨੌਕਰੀ ਚੋਂ ਬਾਹਰ ਹੀ ਕਰ ਦਿੰਦੇ ਆ ਬੰਦੇ ਨੂੰ।
ਹੂੰ
ਤੇ ਹੁਣ ਸਾਡੇ ਵਾਸਤੇ ਮਾਹੌਲ ਸਿਰਜ ਰਹੇ ਆ, ਉਹ ਸਿਰਜੇ ਹੋਏ ਮਾਹੌਲ ਨੂੰ ਅਸੀਂ ਆਪਣੇ 28 ਤਰੀਕ ਨੂੰ ਫੇਸ 2 ਮੋਹਾਲੀ ਪਹੁੰਚ ਕੇ ਹਿੱਕ ਠੋਕ ਕੇ ਅਸੀਂ ਇਹਨਾਂ ਦੀਆਂ ਜਿਹੜੀਆਂ ਬਦਨੀਤੀਆਂ ਨੇ ਹਿੱਕ ਠੋਕ ਕੇ ਜਵਾਬ ਦੇਵਾਂਗੇ।
ਹੂੰ ਹੂੰ ਜੀ
ਪਰਿਵਾਰਾਂ ਸਮੇਤ ਬੈਠਾਂਗੇ, ਵੱਖ-ਵੱਖ ਜਥੇਬੰਦੀਆਂ ਦਾ ਸਾਥ ਲੈ ਰਹੇ ਹਾਂ ਅਸੀਂ, ਸਾਡੇ ਨਾਲ ਧਰਨੇ ਤੇ ਬੈਠਣਗੀਆਂ।
ਜੀ ਹੂੰ ਹੂੰ
ਕਿਸਾਨ ਯੂਨੀਅਨ ਨਾਲ ਗੱਲਬਾਤ ਸਾਡੀ ਚੱਲ ਰਹੀ ਹੈ।
ਹੂੰ
ਮਤਲਬ ਕਿ ਉੱਥੇ ਅਸੀਂ ਜਿਵੇਂ ਇਹਨਾਂ ਨੇ ਸਰਕਾਰ ਬਣਾ ਲਈ ਧਰਨਿਆਂ ਤੇ ਬੈਠ ਬੈਠ, ਅਸੀਂ ਵੀ ਧਰਨੇ ਤੇ ਬੈਠ ਕੇ ਆਪਦੀਆਂ ਮੰਗਾਂ ਮਨਵਾ ਸਕਦੇ ਹਾਂ।
ਹੂੰ ਹੂੰ
ਜੇ ਇਹ ਸੜਕਾਂ ਤੇ ਬੈਠ ਕੇ ਲੋਕਾਂ ਦੇ ਧਰਨਿਆਂ 'ਚ ਬੈਠ ਕੇ ਲੋਕਾਂ ਨੂੰ ਕਹਿ ਸਕਦੇ ਵੀ ਅਸੀਂ ਤੁਹਾਡੇ ਵਰਗੇ ਹਾਂ, ਵੀ ਅਸੀਂ ਤੁਹਾਡੇ ਵਰਗੇ ਹਾਂ, ਸਾਨੂੰ ਵੋਟਾਂ ਪਾਓ, ਅਸੀਂ ਮਤਲਬ ਕਿ ਰਾਜ ਪ੍ਰਬੰਧ ਵਧੀਆ ਚਲਾਵਾਂਗੇ।
ਹੂੰ ਹੂੰ ਹੂੰ
ਅੱਜ ਮਤਲਬ ਕਿ ਜੇ ਇਹਨਾਂ ਨੇ ਗਰਾਊਂਡ ਤੇ ਬੈਠੇ ਸੀ ਤੇ ਅਸੀਂ ਵੀ ਸੜਕਾਂ ਤੇ ਬੈਠ ਕੇ ਅਸੀਂ ਵੀ ਕਵਾਂਗੇ ਯਾਰ ਵੀ ਅਸੀਂ ਤੁਹਾਡੇ ਵਾਸਤੇ ਕੰਮ ਕਰ ਰਹੇ ਹਾਂ।
ਹੂੰ ਹੂੰ
ਲੋਕਾਂ ਨੂੰ ਆਪਣੇ ਫੇਵਰ ਦੇ ਕਰਨ ਵਿੱਚ ਸਾਡੇ ਮਾਣਯੋਗ ਮੁੱਖ ਮੰਤਰੀ ਜੀ ਕੀ ਕਰਦੇ ਨੇ ਵੀ ਤੁਸੀਂ ਜੇ ਧਰਨਾ ਲਾਉਣੇ ਆ ਲੋਕ ਤੰਗ ਹੁੰਦੇ ਆ,
ਹੂੰ
ਕੀ ਫਿਰ ਸਾਨੂੰ ਲੋਕਾਂ ਚੋਂ ਮਨਫੀ ਕਰਤਾ? ਅਸੀਂ ਵੀ ਲੋਕ ਹਾਂ, ਅਸੀਂ ਵੀ ਇੱਥੋਂ ਦੇ ਵੋਟਰ ਹਾਂ, ਪੰਜਾਬ ਦੇ ਬਸ਼ਿੰਦੇ ਹਾਂ, ਪਿੰਡਾਂ ਵਿੱਚ ਰਹਿੰਦੇ ਹਾਂ, ਲੋਕਾਂ ਵਾਸਤੇ ਕੰਮ ਕਰਦੇ ਹਾਂ। ਅਸੀਂ ਲੋਕਾਂ ਨੂੰ ਕਿਉਂ ਤੰਗ ਕਰਾਂਗੇ? ਅੱਜ ਅਸੀਂ ਤੰਗ ਹਾਂ, ਅੱਜ ਅਸੀਂ ਦੁਖੀ ਹਾਂ, ਸਾਡੇ ਪਰਿਵਾਰ ਦੁਖੀ ਆ, ਸਾਡੇ ਬੱਚੇ ਦੁਖੀ ਹੈ। ਅਸੀਂ ਇੱਕ ਆਪਦੇ ਬੱਚਿਆਂ ਨੂੰ ਵਧੀਆ ਕੋਰਸ ਨਹੀਂ ਕਰਵਾ ਸਕਦੇ। ਕਿਉਂ ਨਹੀਂ ਕਰਵਾ ਸਕਦੇ? ਪੈਸਾ ਹੈ ਨਹੀਂ, ਫੀਸਾਂ ਕਿੰਨੀਆਂ ਜ਼ਿਆਦੀਆਂ, ਸਾਰੀਆਂ ਯੂਨੀਵਰਸਿਟੀਆਂ ਦੇਖ ਲਓ ਕਿੰਨੀਆਂ ਕਿੰਨੀਆਂ ਫੀਸਾਂ ਵਧਾਤੀਆਂ ਆ ਕੇ ਇਹਨਾਂ ਨੇ, ਵੀ ਹਰ ਪਾਸੇ ਇਹਨਾਂ ਨੇ ਹਾਹਾਕਾਰ ਮੱਚੀ ਹੋਈ ਹੈ। ਜਿਵੇਂ ਕਿ ਮੇਰੇ ਸਾਥੀ ਨੇ ਅੱਤ ਤੇ ਅੰਤ ਦੀ ਗੱਲ ਕੀਤੀ ਹੈ, ਸਾਡੇ ਮੁੱਖ ਮੰਤਰੀ ਸਾਹਿਬ ਵੀ ਅੱਤ ਤੇ ਅੰਤ ਦੀ ਗੱਲ ਕਰਦੇ ਰਹੇ ਆ। ਤੇ ਮੈਂ ਕੱਲ੍ਹ ਵੀ ਇੱਕ ਗੱਲ ਕਰ ਰਿਹਾ ਸੀਗਾ ਆਪਣੇ ਇੱਕ ਸੱਜਣ ਨਾਲ ਵੀ ਜਿਵੇਂ ਸਾਡੇ ਮੁੱਖ ਮੰਤਰੀ ਸਾਹਿਬ ਕਹਿੰਦੇ ਹੁੰਦੇ ਵੀ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਿੱਧਰ ਸੇ ਚਲਾ ਹੋਤਾ ਹੈ। ਤੇ ਪਿੰਡਾਂ 'ਚ ਇਹਨਾਂ ਨੇ ਮਾਹੌਲ ਸਿਰਜਿਆ ਹੋਇਆ, ਕਦੇ ਤਾਂ ਹੜਬੜਾਏ ਫਿਰਦੇ ਆ ਪੂਰੇ, ਕਦੇ ਸਿੱਖਿਆ ਕ੍ਰਾਂਤੀ ਲੈ ਭੱਜਦੇ ਆ, ਭਰਤੀ ਕੋਈ ਪੂਰੀ ਨਹੀਂ ਕੀਤੀ ਇਹਨਾਂ ਨੇ, ਨਾ ਬੀਐਡ ਕੇਡਰ ਦੀ ਕੋਈ ਕੀਤੀ ਆ, ਨਾ ਈਟੀਟੀ ਦੀ ਕੋਈ ਭਰਤੀ ਸਿਰੇ ਚੜ੍ਹੀ ਇਹਨਾਂ ਤੋਂ ਹੈ। ਉਧਰੋਂ ਕਦੇ ਸਕੂਲਾਂ ਨੂੰ ਭੱਜਦੇ ਆ, ਕਦੇ ਪਿੰਡਾਂ ਨੂੰ ਭੱਜਦੇ ਆ ਵੀ ਯੁੱਧ ਲਾਤਾ ਅਸੀਂ ਨਸ਼ਿਆਂ ਦੇ ਵਿਰੁੱਧ, ਵੀ ਇਹ ਮਤਲਬ ਕਿ ਭੱਜੇ ਫਿਰਦੇ ਆ ਕੰਧਾਂ 'ਚ ਵੱਜਦੇ, ਕਿਸੇ ਪਾਸੋਂ ਕੁਛ ਇਹਨਾਂ ਨੂੰ ਪਤਾ ਸੁੱਝ ਨਹੀਂ ਰਿਹਾ। ਸੋ ਇਹ ਜਿਹੜੀਆਂ ਇਹ ਚੀਜ਼ਾਂ ਕਰ ਰਹੇ ਨੇ, ਆਮ ਜਿਹੜੀ ਆਵਾਮ ਦੁਖੀ ਹੈ, ਦੁਖੀ ਆਵਾਮ ਦਾ ਦੁੱਖ ਸੁਣਨ, ਸਾਰਾ ਕੁਝ ਠੀਕ ਹੋ ਜਾਊਗਾ। ਪਰ ਜਿਹੜੇ ਹਿਸਾਬ ਨਾਲ ਇਹ ਕਰਦੇ ਉਵੇਂ ਠੀਕ ਨਹੀਂ ਹੋਣਾ, ਲੋਕਾਂ ਦੀ ਗੱਲ ਸੁਣਨੀ ਪਊ। ਅੱਜ ਲੋਕ ਆਵਾਜ਼ ਚੈਨਲ ਤੋਂ ਅਸੀਂ ਆਪਦੀ ਇਹ ਜਿਹੜੀ ਦਾਸਤਾਨਾ ਦੱਸ ਰਹੇ ਹਾਂ, ਭਾਈ ਸਾਡੇ ਦੁੱਖ ਸੁਣੋ, ਦੁੱਖ ਸੁਣਨੇ ਪੈਣਗੇ, ਸਮੱਸਿਆਵਾਂ ਸੁਣਨੀਆਂ ਪੈਣਗੀਆਂ, ਸਮੱਸਿਆਵਾਂ ਦੂਰ ਵੀ ਕਰਨੀਆਂ ਪੈਣਗੀਆਂ। ਅਸੀਂ 2 ਸਾਲਾਂ ਦੇ 3 ਸਾਲਾਂ ਦੇ ਭਰੇ ਪਏ ਹਾਂ, ਅਸੀਂ ਕਦੇ ਬੋਲੇ ਨਹੀਂ। ਅਸੀਂ ਮਹਿਕਮੇ ਦੇ ਸਾਊ ਪੁੱਤ ਸੀ, ਅਸੀਂ ਕਦੇ ਇਹਨਾਂ ਮੂਹਰੇ ਆਵਾਜ਼ ਨਹੀਂ ਚੱਕੀ, ਸਾਡੇ ਅਫਸਰਾਂ ਮੂਹਰੇ ਕਦੇ ਆਵਾਜ਼ ਨਹੀਂ ਚੱਕੀ। ਅੱਜ ਅਸੀਂ ਇਹਨਾਂ ਨੇ ਸਾਨੂੰ ਮਜਬੂਰ ਕਰਤਾ, ਆਮ ਆਦਮੀ ਪਾਰਟੀ ਨੇ ਸਾਨੂੰ ਮਜਬੂਰ ਕਰਤਾ, ਸਾਡੀ ਅਫਸਰਸ਼ਾਹੀ ਨੇ ਮਜਬੂਰ ਕਰਤਾ। ਅਸੀਂ ਪਿਛਲੇ 2 ਸਾਲਾਂ ਤੋਂ ਮਿੰਨਤਾਂ ਕਰੀ ਜਾਂਦੇ ਹਾਂ। ਜਿੰਪਾ ਸਾਹਿਬ ਨਾਲ ਸਾਡੀਆਂ ਮੀਟਿੰਗਾਂ ਹੋਈਆਂ, ਮੁੰਡੀਆਂ ਸਾਹਿਬ ਦੇ ਅਸੀਂ ਦਰਬਾਰ ਗਏ, ਕਿਉਂਕਿ ਰਾਜੇ ਦੇ ਦਰਬਾਰ 'ਚ ਇੱਕ ਮਜਬੂਰ ਬੰਦਾ, ਤੰਗ ਹੋਇਆ ਇਨਸਾਨ ਆਪਦੇ ਰਾਜੇ ਦਰਬਾਰ ਵਿੱਚ ਜਾਂਦਾ। ਇਹ ਕਹਿੰਦੇ ਅਸੀਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦਿੰਦੇ ਹਾਂ, ਉਹ ਤਾਂ ਪਾਂਡੀ ਪਾਤਸ਼ਾਹ ਵੀ ਕਹਾਇਆ, ਲੋਕਾਂ ਦੇ ਘਰੇ ਆਪ ਜਾ ਕੇ ਰਾਸ਼ਨ ਛੱਡ ਕੇ ਆਇਆ। ਇਹਨਾਂ ਨੇ ਝੂਠ ਤਪਾਨ ਤੋਂ ਇਲਾਵਾ ਕੁਝ ਛੱਡੇ ਹੀ ਨਹੀਂ। ਇੰਨਾ ਝੂਠ ਤਪਾਨ ਬੋਲਿਆ ਵੀ ਅਸੀਂ ਤੁਹਾਡੇ ਘਰੇ ਜਾ ਕੇ ਤੁਹਾਡੀਆਂ ਫੋਟੋਆਂ ਖਿੱਚ ਕੇ ਅਸੀਂ ਤੁਹਾਡੇ ਆ ਬਣਾ ਦਾਂਗੇ, 1076 ਤੇ ਤੁਸੀਂ ਕਾਲ ਕਰੋ ਜੀ, ਤੁਹਾਡੇ ਘਰੇ ਆ ਕੇ ਅਸੀਂ ਫੋਟੋ ਖਿੱਚ ਕੇ ਤੁਹਾਡਾ ਜਾਤੀ ਸਰਟੀਫਿਕੇਟ ਬਣਾ ਦਾਂਗੇ, ਤੁਹਾਡੇ ਘਰੇ ਸਾਡੀਆਂ ਗੱਡੀਆਂ ਆਉਣਗੀਆਂ ਰਾਸ਼ਨ ਛੱਡਣ ਗਰੀਬਾਂ ਦੇ। ਹਾਂਜੀ, ਤੇ ਮਤਲਬ ਕਿ ਜਿਹੜੇ ਲੋਕਾਂ ਵਾਸਤੇ ਸੇਵਾ ਕੇਂਦਰ ਪਿੰਡਾਂ 'ਚ ਬਣੇ ਸੀ ਉਹ ਵੀ ਸਾਰੇ ਬੰਦ ਕਰਤੇ ਇਹਨਾਂ ਨੇ। ਜੇ ਯਾਰ ਤੁਸੀਂ ਘਰੇ ਜਾਣ ਦੀ ਲੋੜ ਹੀ ਨਹੀਂ, ਪਿੰਡਾਂ ਦੇ ਸੇਵਾ ਕੇਂਦਰ ਚੱਲਣ ਦਿਓ, ਨਾਲੇ ਉੱਥੇ ਲੋਕਾਂ ਨੂੰ ਰੁਜ਼ਗਾਰ ਮਿਲਿਆ ਹੋਇਆ, ਨਾਲੇ ਉੱਥੇ ਰੁਜ਼ਗਾਰ ਲੋਕ ਕਰਦੇ, ਨਾਲੇ ਪਿੰਡਾਂ ਦੇ ਲੋਕ ਆਪਦੇ ਦਿਹਾੜੀ ਦੱਪਾ ਗਏ ਆ ਕੇ ਆਪਦਾ ਕੰਮ ਕਰਵਾ ਲੈਂਦੇ ਆ।
ਤੁਹਾਡਾ ਧਰਨਾ 28 ਤਰੀਕ ਨੂੰ ਹੈ?
28 ਤਰੀਕ ਨੂੰ। ਅੱਜ ਕੰਮ 22 ਤਰੀਕ ਤੋਂ ਪੂਰਨ ਤੌਰ ਤੇ ਠੱਪ ਹੈ ਪੂਰੇ ਪੰਜਾਬ ਦੇ ਵਿੱਚ। 250 ਵਰਕਰ ਇਸ ਵੇਲੇ ਪੂਰਾ ਕੰਮ ਮਹਿਕਮੇ ਦਾ ਠੱਪ ਕੀਤਾ ਹੋਇਆ ਜੀ। 28 ਤਰੀਕ ਨੂੰ ਮੋਹਾਲੀ ਫੇਸ 2 HOD ਦਫ਼ਤਰ ਦੇ ਮੂਹਰੇ ਪੂਰਾ ਠੋਕਵਾਂ ਧਰਨਾ ਲੱਗਣਾ, ਅਣਮਿੱਥੇ ਸਮੇਂ ਲਈ ਲੱਗਣਾ।
ਜੀ ਹਾਂਜੀ, ਕੀ ਮਤਲਬ ਸਰਕਾਰ ਤਾਂ ਕਹਿੰਦੀ ਨੌਕਰੀਆਂ ਦੇਵਾਂਗੇ, ਕਿ ਤੁਹਾਡੀ ਨੌਕਰੀ ਖੋਹ ਲਈ?
ਬਿਲਕੁਲ ਜੀ, ਮੈਂ ਐਜ ਮਤਲਬ 2011 ਤੋਂ ਐਜ ਏ ਬਲਾਕ ਕੋਆਰਡੀਨੇਟਰ ਜਲ ਸਪਲਾਈ ਅਤੇ ਸੈਨੀਟੇਸ਼ਨ ਵਿਭਾਗ ਦੇ ਵਿੱਚ ਕੰਮ ਕਰ ਰਿਹਾ ਜੀ। ਪਿਛਲੇ 11 ਸਾਲ ਲਗਾਤਾਰ ਹਰ ਸਾਲ ਮਹਿਕਮਾ ਸਾਨੂੰ ਐਕਸਟੈਂਸ਼ਨ ਦਿੰਦਾ ਹੁੰਦਾ ਸੀ ਤੇ ਉਹ ਹਰ ਸਾਲ ਐਕਸਟੈਂਸ਼ਨ ਜਾਰੀ ਕਰ ਰਿਹਾ ਸੀ, ਪਰ ਸੰਨ 2022 ਦੇ ਵਿੱਚ ਸਾਡੀ ਇੱਕ ACR ਮਹਿਕਮੇ ਨੇ ਚਾਲੂ ਕਰਤੀ, ਜਿਹੜੀ ਤੇ ਮਤਲਬ ਇੱਕ ਵਾਰੀ ਲਿਖਣੀ ਹੁੰਦੀ ਸਾਲ ਦੇ ਵਿੱਚ, ਥਰਡੇ ਅਫੀਸਰ ਸਾਹਿਬ ਨੇ ਲਿਖਣੀ ਹੁੰਦੀ ਹੈ। ਉਸ ਤੋਂ ਬਾਅਦ ਮਾਨਯੋਗ ਨਿਗਰਾਨ ਇੰਜੀਨੀਅਰ ਦੇ ਦੁਆਰਾ ਉੱਪਰ ਜਾਂਦੀ ਹੈੱਡ ਆਫਿਸ। ਉਸ ACR ਮੇਰੀ ਸ਼ਾਇਦ ਇਤਿਹਾਸ ਦੇ ਵਿੱਚ ਇਹ ਮੇਰੇ ਕੋਲ ਪਹਿਲਾ ਮੌਕਾ ਵੀ ACR ਇੱਕ ਵਾਰੀ ਲਿਖੀ ਜਾਂਦੀ ਹੈ ਮੁਲਾਜ਼ਮ ਦੀ, ਮੇਰੀ ਤਿੰਨ ਵਾਰੀ ACR ਲਿਖੀ ਗਈ, ਜਿਸ ਵਿੱਚ ਪਹਿਲਾਂ 8 ਨੰਬਰ ਵੈਰੀ ਗੁੱਡ, ਦੂਜੀ ਵਾਰੀ 4 ਨੰਬਰ ਐਵਰੇਜ ਤੇ ਤੀਜੀ ਵਾਰੀ ਫਿਰ ਵੈਰੀ ਗੁੱਡ ਲਿਖ ਕੇ ਉੱਪਰ ਭੇਜੀ ਗਈ। ਉਸ ACR ਦੇ ਆਧਾਰ ਤੇ ਇਹਨਾਂ ਨੇ ਮੇਰੀ ਜਿਹੜੀ ਐਕਸਟੈਂਸ਼ਨ ਮਹਿਕਮੇ ਨੇ ਰੋਕ ਲਈ ਔਰ ਮੇਰੀ 11 ਸਾਲ ਪੁਰਾਣੀ ਸਰਵਿਸ ਜਿਹੜੀ ਇਹਨਾਂ ਨੇ ਉਹਨੂੰ ਡਿਸਕਨੈਕਟ ਕਰਤਾ। ਉਸ ਤੋਂ ਬਾਅਦ ਮੈਂ ਮਤਲਬ ਭੱਜ ਨੱਠ ਕੀਤੀ, ਸਾਥੀਆਂ ਸਾਰਿਆਂ ਨੇ, ਸਾਡੀ ਯੂਨੀਅਨ ਨੇ ਵੀ, ਅਸੀਂ ਮੰਤਰੀ ਸਾਹਿਬ ਤੱਕ ਵੀ ਰਾਬਤਾ ਕਾਇਮ ਕੀਤਾ। ਮੰਤਰੀ ਸਾਹਿਬ ਨੇ ਮਾਣਯੋਗ ਸਾਡੇ HOD ਸਾਹਿਬ ਨੂੰ ਵੀ ਕਿਹਾ। HOD ਸਾਹਿਬ ਨੇ ਇਹ ਸਾਰੇ ਕਾਸੇ ਨੂੰ ਮੇਰਾ ਕੇਸ ਵੇਖਦਿਆਂ ਹੋਇਆਂ SDO ਔਰ ਐਕਸੀਅਨ ਸਾਹਿਬ ਨੂੰ ਸ਼ੋਕਾਜ਼ ਨੋਟਿਸ ਵੀ ਕੀਤੇ। ਠੀਕ ਹੈ ਜੀ, ਉਹਨਾਂ ਨੇ ਆਪਣੇ ਸ਼ੋਕਾਜ਼ ਨੋਟਿਸ ਦੱਬ ਲਏ ਔਰ ਉਸ ਤੋਂ ਬਾਅਦ ਮੇਰੀ ਬਦਲੀ 31/3/2022 ਨੂੰ ਮੇਰਾ ਐਕਸਟੈਂਸ਼ਨ ਖਤਮ ਹੁੰਦੀ ਹੈ ਤੇ ਪਰ 28/4/2022 ਨੂੰ ਬਿਨਾਂ ਐਕਸਟੈਂਸ਼ਨ ਦਿੱਤਿਆਂ ਮੇਰੀ ਬਦਲੀ ਸਬ ਡਿਵੀਜ਼ਨ ਦੂਜੀ ਚ ਕਰ ਦਿੱਤੀ ਗਈ। ਔਰ ਮੇਰੀ ਫਿਰ ਪਰਸਨਲ ਹੀਅਰਿੰਗ ਹੋਈ। ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕੀਤੀ ਤੇ ਪੰਜਾਬ ਸਰਕਾਰ ਨੇ ਮੇਰੀ ਆਪਣੇ ਐਸ ਪੱਤਰ ਨੰਬਰ ਰਾਹੀਂ ਮੇਰੀ ਪਰਸਨਲ ਹੀਅਰਿੰਗ ਰੱਖੀ। ਪਰਸਨਲ ਹੀਅਰਿੰਗ ਦੇ ਵਿੱਚ ਫਿਰ ਮੈਨੂੰ ਪੁੱਛਿਆ ਗਿਆ, ਇੱਕ ਕਮੇਟੀ ਬਣੀ ਜੀ ਜਿਹਦੀਆਂ ਪ੍ਰੋਸੀਡਿੰਗਾਂ ਵੀ ਜਾਰੀ ਹੋਈਆਂ, ਉਹਦੇ ਵਿੱਚ ਪੁੱਛਿਆ ਗਿਆ ਵੀ ਤੁਸੀਂ ਕਿਹੜਾ ਕੰਮ ਕੀਤਾ। ਉਹ ਮੈਂ ਸਾਰਾ ਆਪਦਾ ਕੰਮ ਪਿਛਲੇ ਸਾਲ ਦਾ ਵੀ ਤੇ ਦੂਜਾ ਵੀ ਜਮ੍ਹਾਂ ਕਰਵਾਤਾ। ਲੇਕਿਨ ਉਹਦੀ ਫਿਰ ਕੀ ਹੋਇਆ, ਉਹਦੀ ਕਲਾਸ 1 ਅਫੀਸਰ ਮਾਨਯੋਗ SDO ਦੇ ਐਕਸੀਅਨ ਨੇ ਔਰ ਨਿਗਰਾਨ ਇੰਜੀਨੀਅਰ ਨੇ ਵੀ ਆਪਣੀ ਰਿਪੋਰਟ 24/3/2023 ਨੂੰ ਭੇਜਤੀ ਮੇਰੇ ਹੱਕ ਦੇ ਵਿੱਚ। ਉਸ ਤੋਂ ਪਹਿਲਾਂ ਵੀ ਦੋ ਵਾਰ ਰਿਪੋਰਟ ਮੇਰੇ ਹੱਕ ਵਿੱਚ ਭੇਜੀ ਜਾ ਚੁੱਕੀ ਸੀ। ਤਿੰਨ ਵਾਰ ਰਿਪੋਰਟ ਮੇਰੇ ਹੱਕ 'ਚ ਭੇਜਣ ਦੇ ਬਾਵਜੂਦ ਵੀ ਮਹਿਕਮੇ ਨੇ ਮੇਰੀ ਜਿਹੜੀ ਐਕਸਟੈਂਸ਼ਨ ਉਹ ਜਾਰੀ ਨਹੀਂ ਕੀਤੀ ਔਰ ਮੇਰੀ ਤਨਖਾਹ ਵੀ ਇਹਨਾਂ ਵੱਲੇ ਬਕਾਇਆ ਸੀ। ਠੀਕ ਹੈ ਜੀ, ਉਸ ਤੋਂ ਬਾਅਦ ਅਗਲੀ ਗੱਲ ਇਹ ਵੇਖੋ ਵੀ ਜਿੱਥੇ ਇਹਨਾਂ ਨੇ ਮੇਰੀ ਬਦਲੀ ਕੀਤੀ ਉੱਥੇ ਮੈਂ ਕੰਮ ਹੀ ਨਹੀਂ ਕਰਦਾ ਸੀ, ਉੱਥੇ ਮੈਂ ਕੰਮ ਨਹੀਂ ਕਰਦਾ ਸੀ, ਮੇਰੀ ਐਕਸਟੈਂਸ਼ਨ ਜਾਰੀ ਨਹੀਂ ਕੀਤੀ ਤੇ ਉੱਥੇ ਮੇਰੀ ਬਦਲੀ ਕਰਕੇ ਤੇ ਇੱਥੋਂ ਦਾ ਕੋਈ ਹੈੱਡ ਆਫਿਸ ਦਾ ਕੋਈ ਕੰਟਰੈਕਚੁਅਲ ਸਟਾਫ ਇਹਨਾਂ ਨੇ ਭੇਜ ਕੇ ਤੇ ਰਿਪੋਰਟ ਮੇਰੀ ਨੈਗੇਟਿਵ ਮੰਗਾ ਕੇ ਉਹ ਰਿਪੋਰਟ ਦੇ ਤਹਿਤ ਮੈਨੂੰ ਸਪੀਕਿੰਗ ਆਰਡਰ ਜਾਰੀ ਕਰਤੇ ਵੀ ਤੇਰੀ ਰਿਪੋਰਟ ਨੈਗੇਟਿਵ ਆਈ, ਜਦ ਕਿ ਉਸ ਤੋਂ ਪਹਿਲਾਂ 24/11/2022 ਨੂੰ ਔਰ 15/3/2023 ਨੂੰ ਤੇ 12/6/2024 ਨੂੰ ਵੀ ਮੇਰੀ ਰਿਪੋਰਟ ਪੋਜ਼ਿਟਿਵ ਆਈ ਹੈ। ਔਰ ਇੱਥੇ ਇੱਕ ਗੱਲ ਹੋਰ ਮਤਲਬ ਬੜੀ ਕੰਮ ਦੀ ਹੈ ਜੀ ਵੀ ਇਹ 13/5/2023 ਨੂੰ ਮੈਨੂੰ ਸਪੀਕਿੰਗ ਆਰਡਰ ਦਿੰਦੇ ਆ ਵੀ ਇਹਨਾਂ ਦਾ ਕੰਮ ਨਹੀਂ ਠੀਕ, ਪਰ 12/6/2024 ਨੂੰ ਮਾਨਯੋਗ ਨਿਗਰਾਨ ਇੰਜੀਨੀਅਰ ਫਿਰੋਜ਼ਪੁਰ ਦੁਆਰਾ ਫਿਰ ਹੈੱਡ ਆਫਿਸ ਵਿਭਾਗੀ ਮੁਖੀ ਨੂੰ ਚਿੱਠੀ ਲਿਖੀ ਗਈ ਵੀ ਇਹਦਾ ਜਿਹੜਾ ਕੰਮ ਹੈ ਉਹ ਤਸੱਲੀ ਪੂਰਵਕ ਹੈ, ਬਹੁਤ ਵਧੀਆ ਕੰਮ ਹੈ, ਜੋ ਕਿ ਪੱਤਰ ਵੱਖ-ਵੱਖ ਪੱਤਰ ਨੇ ਜੋ ਮੈਂ ਤੁਹਾਡੇ ਪੇਸ਼ ਕਰ ਰਿਹਾ, ਇਹਨਾਂ ਦੇ ਵਿੱਚ ਸਾਰਾ ਮਤਲਬ ਹਵਾਲਾ ਦਿੱਤਾ ਹੋਇਆ ਜੀ।
ਪਰ ਤੁਹਾਨੂੰ ਕਿਉਂ ਕੱਢਿਆ ਗਿਆ, ਤੁਸੀਂ ਕੀ ਮੰਨਦੇ ਹੋ?
ਪਤਾ ਨਹੀਂ ਜੀ, ਇਸ ਦਾ ਮੈਨੂੰ ਅੱਜ ਤੱਕ ਮੈਨੂੰ ਵੀ ਨਹੀਂ ਸਮਝ ਆਈ ਵੀ ਕਿਉਂ ਕੱਢਿਆ ਗਿਆ, ਕਿਸ ਕਾਰਨ ਕੱਢਿਆ ਗਿਆ, ਕਿਉਂਕਿ ਪਿਛਲੇ ਸਾਲ ਦਾ ਜਿਹੜਾ ਕੰਮ ਹੁੰਦਾ ਜੀ ਸਾਡਾ, ਜਿਹੜੇ ਕੰਮ ਦੇ ਆਧਾਰ ਤੇ ਇਹਨਾਂ ਨੇ ਮੇਰੇ ਨੰਬਰ ਲਾਏ ਸੀ 8 10 ਵੈਰੀ ਗੁੱਡ ਲਿਖਿਆ ਸੀ, ਉਹ ਸਾਰਾ ਕੰਮ ਔਨ ਰਿਕਾਰਡ ਹੈ ਜੀ, ਸਾਰਾ ਕੰਮ ਈਮੇਲ ਤੇ ਪਿਆ ਹੋਇਆ, ਸਾਰਾ ਕੰਮ। ਮਤਲਬ ਮੈਨੂੰ ਈਵਨ ਕਿ ਮੈਨੂੰ ਪਿਛਲੇ 11 ਸਾਲ ਦੇ ਵਿੱਚ ਇੱਕ ਸਿੰਗਲ ਚਿੱਠੀ ਵੀ ਜਾਰੀ ਨਹੀਂ ਹੋਈ ਵੀ ਤੇਰਾ ਕੰਮ ਕਿਸੇ ਗੱਲੋਂ ਮਾੜਾ ਹੈ ਜਾਂ ਕਿਸੇ ਕੋਈ ਵੀ ਚਿੱਠੀ ਨਹੀਂ ਜਾਰੀ ਹੋਈ ਜੀ। ਇਸ ਗੱਲ ਦਾ ਮੈਨੂੰ ਵੀ ਹੁਣ ਤਾਂ ਹੀ ਰੰਜਿਸ਼ ਹੈ ਜੀ। ਮੈਂ ਅਫੀਸਰਾਂ ਦੇ ਵੀ ਮਤਲਬ ਪੇਸ਼ ਹੋਇਆ, ਮਾਣਯੋਗ ਮੰਤਰੀ ਸਾਹਿਬ ਦੇ ਵੀ, ਉਹਨਾਂ ਨੇ ਵੀ ਕਿਹਾ, ਪਰ ਸ਼ਾਇਦ ਉਹ ਕਹਿੰਦੇ ਵੀ ਹੱਥ ਖੜੇ ਕਰ ਗਏ ਜੀ। ਇਸ ਗੱਲ ਦੀ ਮੈਨੂੰ ਨਹੀਂ ਸਮਝ ਆਈ ਵੀ ਮੈਨੂੰ ਕਿਉਂ ਕੀਤਾ ਗਿਆ। ਉਹ ਸਾਰੇ ਪ੍ਰੂਫ ਜਿਹੜੇ ਉਹ ਤਿੰਨ ਤਿੰਨ ਵਾਰ ਦੀ ACR ਮੇਰੇ ਕੋਲੇ ਹੈ ਜੀ, ਔਰ ਰਿਪੋਰਟਾਂ ਜਿਹੜੀਆਂ ਤਿੰਨ ਵਾਰ ਮੇਰੇ ਹੱਕ 'ਚ ਭੇਜੀਆਂ ਉਹ ਵੀ ਮੇਰੇ ਕੋਲ ਹੈ ਜੀ।
ਕੀ ਮੰਗ ਹੈ ਫਿਰ ਤੁਹਾਡੀ ਹੁਣ ਸਰਕਾਰ?
ਮੇਰੀ ਮੰਗ ਹੈ ਜੀ, ਮੇਰੇ ਪੂਰੇ ਕਾਗਜ਼ ਪੱਤਰ ਵੇਖ ਕੇ ਮੈਨੂੰ ਇਨਸਾਫ ਦਿੱਤਾ ਜਾਵੇ, ਮੇਰਾ ਐਕਸਟੈਂਸ਼ਨ ਜਿਹੜਾ ਉਹ ਰੀਨਿਊ ਕੀਤਾ ਜਾਵੇ ਔਰ ਪਿਛਲਾ ਬਕਾਇਆ ਜਿਹੜਾ ਰਹਿੰਦਾ ਉਹ ਮੈਨੂੰ ਜਾਰੀ ਕੀਤਾ ਜਾਵੇ, ਔਰ ਉਸ ਤੋਂ ਬਾਅਦ ਜਿਹੜੀ ਸਰਕਾਰ ਨੇ ਪਾਲਿਸੀ ਬਣਾਈ ਹੈ ਰੈਗੂਲਰ ਵਾਲੀ, ਮੈਨੂੰ ਉਹਦੇ ਤਹਿਤ ਲਿਆ ਜਾਵੇ, ਕਿਉਂਕਿ 10 ਸਾਲ ਦੀ ਪਾਲਿਸੀ ਹੈ ਤੇ ਮੇਰੀ ਸਰਵਿਸ 11 ਸਾਲ ਬਣਦੀ ਹੈ ਮਹਿਕਮੇ ਦੇ ਵਿੱਚ ਕੰਟੀਨਿਊ। ਔਰ ਮੇਰੀ ਇਹ ਮਹਿਕਮੇ ਤੋਂ ਪੁਰਜ਼ੋਰ ਮੰਗ ਹੈ ਵੀ ਮੈਨੂੰ ਇਨਸਾਫ ਦਿੱਤਾ ਜਾਵੇ ਜੀ।